ਹਾਂਜੀ, ਅੱਜ ਸਾਡੇ ਨਾਲ ਫੇਰ ਜੁੜੇ ਨੇ ਰਾਮਪੁਰਾ ਫੂਲ ਤੋਂ ਪੱਤਰਕਾਰ ਰਜਨੀਸ਼ ਕਰਕਰਾ ਜੀ। ਅੱਜ ਅਹਿਮ ਮੁੱਦੇ ਤੇ ਗੱਲਬਾਤ ਹੋਊਗੀ। ਪੰਜਾਬ ਦੇ ਵਿੱਚ ਸਿਆਸੀ ਮਾਹੌਲ ਕਿਸ ਤਰ੍ਹਾਂ ਦਾ, ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਕੱਲ੍ਹ ਜ਼ਮਾਨਤ ਮਿਲ ਗਈ ਸੀ, ਅੱਜ ਉਹ ਬਾਹਰ ਆਏ ਨੇ, ਔਰ ਬਿਆਸ ਡੇਰਾ ਦੇ ਮੁਖੀ gurindersinghdhillon ਨਾਲ ਕੀ ਤਾਲਮੇਲ ਰਿਹਾ ਉਹਨਾਂ ਦਾ, ਮੋਦੀ ਦੀ ਜੋ ਫੇਰੀ ਰਹੀ ਹੈ ਔਰ ਪੰਜਾਬ ਦਾ ਸਾਰਾ ਸਿਆਸੀ ਮਾਹੌਲ ਔਰ 10 ਲੱਖ ਦੇ ਜੋ ਸਿਹਤ ਬੀਮਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਜੋ ਮੇਨ 1 ਲੱਖ ਕਹਿੰਦੇ ਸੀਗੇ ਕਿ ਜਿਹੜਾ ਨੌਜਵਾਨ ਮਰਨਾ ਉਹ ਇੱਕ ਅਫਵਾਹ ਕਿ ਸਹੀ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਆਪਣੇ ਨਾਲ ਜੁੜੇ ਨੇ ਰਾਮਪੁਰਾ ਫੂਲ ਤੋਂ ਸੀਨੀਅਰ ਪੱਤਰਕਾਰ ਰਜਨੀਸ਼ ਕਰਕਰਾ ਜੀ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਟਾਰਟਿੰਗ ਰਜਨੀਸ਼ ਕਰਕਰਾ ਜੀ, ਮੈਂ ਇੱਥੋਂ ਹੀ ਕਰਨਾ ਚਾਹੁੰਦਾ ਕਿ ਮਤਲਬ ਜਿਹੜੀ ਕੱਲ੍ਹ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਆ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਿਆਸੀ ਗਲਿਆਰੇ ਦੇ ਵਿੱਚ ਚਰਚਾ ਵੀ ਆ ਔਰ ਇਹ ਹਕੀਕਤ ਵੀ ਹੈ ਵੀ ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਨਾਲ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਬਲ ਮਿਲੂਗਾ।
ਠੀਕ ਹੈ।
ਜੋ ਅਕਾਲੀ ਦਲ ਨਾਲ ਹੀ ਜੁੜ ਕੇ ਰਹਿੰਦੇ ਆ, ਕਿਉਂਕਿ ਅਕਾਲੀ ਦਲ ਦਾ ਜਿਹੜਾ ਦੁਆਬਾ ਖੇਤਰ ਆ, ਮਜੀਠੀਆ ਖੇਤਰ ਆ, ਉਹ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਹੀ ਦਾਅਵੇਦਾਰ 'ਤੇ ਚੱਲਦਾ ਹੈ। ਉਹਨਾਂ ਦੀ ਉੱਥੇ ਪਕੜ ਪਿੱਛੇ ਇਹ ਜਦੋਂ ਦੇ ਜੇਲ੍ਹ 'ਚ ਅੰਦਰ ਗਏ ਤਾਂ ਅਕਾਲੀ ਦਲ ਦੀ ਪਕੜ ਉੱਥੋਂ ਘੱਟ ਗਈ ਸੀ, ਪਰ ਜਿਵੇਂ ਇਹ ਬਾਹਰ ਆ ਗਏ ਨੇ ਹੁਣ ਤਾਂ ਮੈਨੂੰ ਲੱਗਦਾ ਵੀ ਉੱਥੋਂ ਅਕਾਲੀ ਦਲ ਨੂੰ ਮਜ਼ਬੂਤੀ ਮਿਲੂਗੀ ਔਰ ਸਿਆਸੀ ਜਿਹੜੇ ਹੈਗਾ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਅਹਿਮ ਰੋਲ ਨਿਭਾਉਣਗੇ ਮਜੀਠੀਆ ਸਾਹਿਬ।
ਠੀਕ ਹੈ ਜੀ। ਮਤਲਬ ਕਹਿ ਦਈਏ ਜਿਹੜੇ ਹੁਣ ਮਜੀਠਾ ਤੋਂ ਜਿਹੜੇ ਪੀਏ ਸਾਹਿਬ ਸੀ ਇਹਨਾਂ ਦੇ ਤਲਵੀਰ ਸਿੰਘ ਗਿੱਲ ਜੀ, ਉਹ ਪਿਛਲੇ ਦਿਨੀ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਆ ਤੇ ਭਗਵੰਤ ਮਾਨ, ਸੀਐਮ ਭਗਵੰਤ ਮਾਨ ਨੇ ਉਹਨਾਂ ਨੂੰ ਜਿਹੜਾ ਹਲਕਾ ਮਜੀਠਾ ਦਾ ਐਲਾਨ ਕਰ ਦਿੱਤਾ ਉਮੀਦਵਾਰ, ਕਿ ਉਸ ਨੂੰ ਦੇਖ ਕੇ ਕਿਵੇਂ ਦੇਖਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਮਜੀਠਾ ਤੋਂ ਲੜਨਗੇ ਜਾਂ ਕਿਤੇ ਹੋਰ ਕਿਤੇ ਚੋਣ ਲੜ ਸਕਦੇ ਨੇ?
ਦੇਖੋ, ਵੈਸੇ ਤਾਂ ਇਹ ਆਪਦੇ ਖੇਤਰ ਤੋਂ ਹੀ ਲੜਨਗੇ, ਕਿਉਂਕਿ ਜਿਹੜੀ ਇਹਨਾਂ ਦੀ ਪਕੜ ਆ, ਮੈਂ ਪਹਿਲਾਂ ਵੀ ਦੱਸਿਆ ਵੀ ਬਹੁਤ ਜ਼ਿਆਦਾ ਗਈ ਉਸ ਦੁਆਬੇ ਖੇਤਰ ਦੇ ਵਿੱਚ।
ਠੀਕ ਹੈ ਜੀ।
ਔਰ ਰਹੀ ਗੱਲ ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ 'ਚ ਜਾਣਾ, ਇਹ ਤਾਂ ਅਜੇ ਸ਼ੁਰੂਆਤ ਹੋਈ ਹੈ, ਕਿਉਂਕਿ ਇੱਥੇ ਗੱਲ ਕਲੀਅਰ ਆ ਵੀ ਜਿਹੜੇ ਵਿਧਾਨ ਸਭਾ ਚੋਣਾਂ 2027 ਹੈ, ਇਹਦਾ ਲਗਭਗ ਬਿਗਲ ਵੱਜ ਚੁੱਕਿਆ।
ਠੀਕ ਹੈ ਜੀ।
ਇਹ ਬਹੁਤ ਪਾਰਟੀਆਂ ਇੱਧਰ ਉੱਧਰ ਹੋਣਗੀਆਂ, ਜਿਵੇਂ ਜਿਵੇਂ ਹੀ ਸਮਾਂ ਬੀਤੀ ਜਾਊਗਾ ਤਾਂ ਪਲਟੀਆਂ ਵੀ ਵੱਜਣਗੀਆਂ ਔਰ ਨਵੇਂ ਨਵੇਂ ਸਮੀਕਰਨ ਪੈਦਾ ਹੋਣਗੇ। ਜਿਹੜੀ ਸੋਚ ਆਪਾਂ ਸੋਚ ਕੇ ਚੱਲਦੇ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਚੇਂਜ ਹੋ ਜਾਂਦੀ ਹੈ। ਕੋਈ ਪਾਰਟੀ ਛੱਡ ਕੇ ਗਿਆ, ਉਹ ਵਾਪਸ ਵੀ ਆ ਸਕਦਾ ਅਤੇ ਕੋਈ ਬੰਦੇ ਹੋਰ ਪਾਰਟੀ ਛੱਡ ਕੇ ਦੂਜੇ 'ਚ ਜਾ ਵੀ ਸਕਦੇ ਨੇ। ਇਹਦਾ ਕੋਈ ਖਾਸ ਪ੍ਰਭਾਵ ਨਹੀਂ ਹੈ। ਹਾਂ, ਮਜੀਠੀਆ ਹਲਕੇ ਤੋਂ ਮਜੀਠੀਆ ਆਪ ਹੀ ਲੜਨਗੇ ਔਰ ਇਹ ਆਪ ਵੀ ਲੜਨਗੇ ਔਰ ਆਪਣੇ ਉੱਥੇ ਦਾਅਵੇਦਾਰ ਵੀ ਤਕਰੀਬਨ ਆਪ ਹੀ ਖੜ੍ਹੇ ਕਰਨਗੇ।
ਠੀਕ ਹੈ ਜੀ। ਔਰ ਦੂਜਾ ਸਵਾਲ ਮੇਰਾ ਜੀ, 1 ਤਰੀਕ ਨੂੰ, 1 ਫਰਵਰੀ ਨੂੰ ਕਹਿ ਦਈਏ ਆਪਾਂ ਸੀਐਮ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ ਕੇ ਗਏ ਨੇ, ਤੇ ਉਸ ਨਾਲ ਤੁਸੀਂ ਦੇਖਦੇ ਹੋ ਕਿ ਸਿਆਸੀ ਪ੍ਰਭਾਵ ਆਉਣ ਵਾਲੀ ਚੋਣਾਂ 'ਤੇ ਉਹਦਾ ਪਊਗਾ?
ਬਹੁਤ ਵੱਡਾ ਪ੍ਰਭਾਵ ਪਊਗਾ।
ਠੀਕ ਹੈ ਜੀ।
ਸੀਐਮ ਮਾਨ ਆਏ ਹੈ, ਉਹ ਵੀ ਪੀਐਮ ਮਾਨ, ਨਰਿੰਦਰ ਸਿੰਘ ਮੋਦੀ, ਉਹ ਪੰਜਾਬ ਦੌਰੇ 'ਤੇ ਆਏ ਸੀ।
ਪੀਐਮ ਜੀ। ਹਾਂਜੀ, ਹਾਂਜੀ, ਹਾਂਜੀ।
ਉਹਨਾਂ ਦੀ ਪਹਿਲੀ ਰੈਲੀ ਸੀ ਇਹ।
ਠੀਕ ਹੈ ਜੀ।
ਇੱਕ ਰੈਲੀ ਉਹਨਾਂ ਨੇ ਆਪ ਸੰਬੋਧਨ ਕੀਤੀ, ਦੂਸਰੀ ਵਰਚੁਅਲ ਕਰੀ ਸੀ।
ਹਾਂਜੀ।
ਔਰ ਗੁਰੂ ਰਵਿਦਾਸ ਜੀ ਦੇ ਇਸ ਮੌਕੇ 'ਤੇ ਆ ਕੇ ਉਹਨਾਂ ਨੇ ਜਿਹੜਾ ਏਅਰਪੋਰਟ ਦਾ ਨਾਮ ਰੱਖਿਆ, ਉਹ ਕਿਤੇ ਨਾ ਕਿਤੇ ਰਵਿਦਾਸ ਭਾਈਚਾਰੇ ਨੂੰ ਆਪਣੇ ਵੱਲ ਖਿੱਚ ਕੇ ਗਏ।
ਠੀਕ ਹੈ ਜੀ। ਕੀ ਲੱਗਦਾ ਕਿ ਮਤਲਬ ਸੀਟਾਂ ਵੀ ਐਤਕੀ ਫੁੱਲ ਕਰਨਗੇ ਆਪਦੀਆਂ?
ਹਾਂ। ਕਰਨਗੇ ਜੀ, ਕਰਨਗੇ, ਪੂਰੀ ਉਮੀਦ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੱਥੋਂ ਆਪਾਂ ਸੋਚਣਾ ਸ਼ੁਰੂ ਖਤਮ ਕਰ ਦਿੰਦੇ ਵੀ ਬਸ ਐਂ ਜੇ ਚੱਲੂ, ਇਹ ਲੋਕ ਉੱਥੋਂ ਸੋਚਣਾ ਸ਼ੁਰੂ ਕਰਦੇ ਨੇ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਉਹਨਾਂ ਨੇ ਪੈਰ ਪਰ ਰੱਖ ਲਿਆ। ਬੀਜੇਪੀ ਦਾ ਗ੍ਰਾਫ ਤਾਂ ਆਪਾਂ ਨੂੰ ਪਤਾ ਦਿਨ ਬ ਦਿਨ ਵੱਧ ਰਿਹਾ।
ਹਾਂਜੀ ਹਾਂਜੀ।
ਉਹਨਾਂ ਨੇ ਇੱਕ ਪੈਰ ਰੱਖ ਲਿਆ, ਤੋਂ ਬਾਅਦ ਉਹ ਬੇਸ਼ੱਕ ਕੁਛ ਅਨਾਉਂਸ ਨਹੀਂ ਕਰਕੇ ਗਏ ਔਰ ਉਹ ਕਰਦੇ ਵੀ ਨਹੀਂ ਹੁੰਦੇ।
ਠੀਕ ਹੈ ਜੀ।
ਅਨਾਉਂਸਮੈਂਟ ਕਰਨਗੇ ਅਮਿਤ ਸ਼ਾਹ ਕੇ।
ਅੱਛਾ ਜੀ, ਟਾਈਮ
ਜਿਹੜਾ ਹਾਂ, ਉਹ ਬਸ ਅਗਲੀ ਰੈਲੀ ਉਹਨਾਂ ਦੀ ਹੈ ਜੀ।
ਠੀਕ ਹੈ ਜੀ।
ਅਗਲੀਆਂ ਰੈਲੀਆਂ ਤੋਂ ਅਮਿਤ ਸ਼ਾਹ ਆਉਣਗੇ, ਉਹੀ ਅਨਾਉਂਸ ਕਰਨਗੇ ਉਹ ਕੀ ਕੀ ਗੱਫੇ ਦੇ ਕੇ ਜਾਂਦੇ ਆ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਨੂੰ ਜਾਂ ਪੰਜਾਬ ਦੀ ਕਿਸਾਨੀ ਨੂੰ ਕੀ ਕੀ ਗੱਫੇ ਦੇ ਕੇ ਜਾਂਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਇੱਕ ਗੱਲ ਤੈਅ ਆ ਵੀ BJP ਨੇ ਪੰਜਾਬ ਵਾਲਾ ਦਾ ਰੁੱਖ ਤੇਜ਼ ਕਰ ਦਿੱਤਾ। ਹੁਣ 9 ਲੋਕ ਸਭਾ ਹਲਕੇ ਨੇ, ਉਹਨਾਂ ਦੇ ਉੱਪਰ ਪੂਰੀ ਪਕੜ ਬਣਾ ਕੇ ਰੱਖ ਰੱਖੀ ਹੈ BJP ਨੇ ਵੀ ਉਹਨਾਂ ਦੇ ਉੱਪਰ ਤਾਂ ਵੱਡੇ ਵੱਡੇ ਇਹਨਾਂ ਦੇ ਲੀਡਰ ਆਉਣਗੇ, ਵੱਡੇ ਵੱਡੀਆਂ ਰੈਲੀਆਂ ਕਰਨਗੇ। ਬਾਕੀ ਜਿੱਥੇ ਇਹਨਾਂ ਦੀ ਪਹਿਲਾਂ ਤੋਂ ਹੀ ਪਕੜ ਆ ਜਾਂ ਕੁਛ ਮਾਲਵੇ ਦੀਆਂ ਬੈਲਟਾਂ ਨੇ, ਉੱਥੇ ਇਹਨਾਂ ਦੀਆਂ ਛੋਟੀਆਂ ਵਿਧਾਨ ਸਭਾ ਹਲਕੇ ਦੇ ਵੀ ਲੈਵਲ 'ਤੇ ਵੀ ਰੈਲੀਆਂ ਚੱਲਦੀਆਂ ਰਹਿਣਗੀਆਂ ਔਰ ਕਿਤੇ ਨਾ ਕਿਤੇ ਇਹ ਆਪਦਾ ਆਧਾਰ ਵਧਾਉਣਗੇ। ਔਰ ਹੋ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਹੋਇਆ ਤਾਂ ਇਹ ਆਪਦੇ ਦਮ 'ਤੇ ਵੀ ਲੜ ਸਕਦੇ ਆ ਔਰ ਜੇ ਹੋਇਆ ਤਾਂ ਇਹ ਸਮਝੌਤਾ ਵੀ ਕਰ ਸਕਦੇ ਨੇ।
ਠੀਕ ਹੈ ਜੀ। ਹੁਣ ਦੇਖੀਏ ਜਿਵੇਂ ਬਿਕਰਮ ਸਿੰਘ ਮਜੀਠੀਆ ਜਮਾ ਵੋਟਾਂ ਦੇ ਮੰਨ ਲਓ ਜਮਾ ਮੂਹਰੇ ਵੋਟਾਂ ਦਾ ਸਮਾਂ ਚੱਲ ਰਿਹਾ, ਉਹ ਬਾਹਰ ਆਏ ਨੇ। ਜੇਕਰ ਡੇਰਾ ਮੁਖੀ ਬਿਆਸ ਦੀ ਅਗਰ ਗੱਲ ਕਰੀਏ, gurindersinghdhillon, ਉਹ ਵੀ ਉਹਨਾਂ ਨੂੰ ਮਿਲ ਕੇ ਆਏ ਨੇ। ਇੱਕ ਵਾਰ ਪਹਿਲਾਂ ਮਿਲ ਕੇ ਆਏ ਸੀ, ਦੂਜੀ ਉਹਨਾਂ ਦੀ ਮਿਲਣੀ ਰਹੀ ਹੈ। ਔਰ ਉੱਧਰ BJP ਵੀ ਆਪਦੀ ਜਿਹੜੀ ਤੁਸੀਂ ਦੇਖਿਆ ਮੋਦੀ ਦੌਰਾ ਸਾਹਿਬ ਦੌਰਾ ਕਰਕੇ ਗਏ ਨੇ, ਕਿ ਜਿਹੜੇ ਗੁਰਿੰਦਰ ਢਿੱਲੋਂ ਤੇ ਬਿਕਰਮ ਸਿੰਘ ਮਜੀਠੀਆ ਦੀ, ਇਹਨਾਂ ਦਾ ਤੁਸੀਂ ਕਿਵੇਂ ਦੇਖਦੇ ਹੋ ਤਾਲਮੇਲ?
ਦਰਅਸਲ ਕੀ ਹੈ, ਇਹ ਜਿਹੜਾ ਡੇਰਾ ਮੁਖੀ ਰਾਧਾ ਸਵਾਮੀ ਬਿਆਸ ਦੇ ਨੇ gurindersinghdhillon, ਇਹਨਾਂ ਦੀ ਮਜੀਠੀਆ ਪਰਿਵਾਰ ਨਾਲ ਰਿਸ਼ਤੇਦਾਰੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਰਿਸ਼ਤੇਦਾਰੀ ਇਹਨਾਂ ਨਾਲ ਨਹੀਂ ਹੈਗੀ, ਇਹਨਾਂ ਦੇ ਕਹਾ ਜਿੱਦਾਂ ਦਾ ਉਹ ਦੋਸਤ ਹੈ ਢਿੱਲੋਂ ਸਾਹਿਬ ਦਾ, ਉਹਦਾ ਇਹ ਜਵਾਈ ਹੈ।
ਹਾਂਜੀ। ਠੀਕ ਹੈ ਜੀ।
ਮੇਰਾ ਖਿਆਲ ਇਸ ਤਰ੍ਹਾਂ ਦੀ ਕੋਈ ਰਿਸ਼ਤੇਦਾਰੀ ਮੈਨੂੰ ਜ਼ਿਆਦਾ ਨਹੀਂ ਕਲੀਅਰ ਹੈਗੀ ਵੀ ਇਹਨਾਂ ਨਾਲ ਪੈਂਦੀ ਆ।
ਠੀਕ ਹੈ ਜੀ।
ਉਹ ਪਹਿਲਾਂ ਵੀ ਮਿਲ ਕੇ ਗਿਆ, ਪਹਿਲਾਂ ਤਾਂ ਮਿਲੇ ਸੀ ਕਿਉਂਕਿ ਉਹਨਾਂ ਨੂੰ ਕਿਸੇ ਹੋਰ ਨੂੰ ਮਿਲਣ ਨਹੀਂ ਦਿੱਤਾ ਸੀ। ਜਦੋਂ ਸੁਖਬੀਰ ਬਾਦਲ ਨੂੰ ਵੀ ਮੋੜਿਆ, ਹੋਰਾਂ ਨੂੰ ਵੀ ਮੋੜਿਆ, ਈਵਨ ਕਿ ਰੱਖੜੀ ਟਾਈਮ ਹਰਸਿਮਰਤ ਕੌਰ ਬਾਦਲ ਜਦ ਕਿ MP ਸੀ, ਉਹਨਾਂ ਨੂੰ ਵੀ ਲੰਮਾ ਸਮਾਂ ਇੰਤਜ਼ਾਰ ਕਰਾਉਣਾ।
ਠੀਕ ਹੈ ਜੀ।
ਜਦ ਕਿ ਸਾਰੀਆਂ ਭੈਣਾਂ ਆਪਦੇ ਭਾਈਆਂ ਨੂੰ ਮਿਲਦੀਆਂ ਸੀ, ਇਹਨਾਂ ਨੂੰ ਰੋਕੀ ਰੱਖਿਆ। ਰੋਕਣ ਲਈ ਉਹ ਦੋ ਵੀ ਗੱਲਾਂ ਹੁੰਦੀਆਂ ਨੇ, ਕਿਉਂਕਿ ਜਿਹਦੀ ਸਿਆਸਤ ਹੁੰਦੀ ਆ ਉਹ ਆਪਦੀ ਪਾਵਰ ਦਿਖਾਉਂਦਾ ਹੀ ਹੁੰਦਾ ਵੀ ਅੱਜ ਹੁਣ ਬਾਹਰ ਖੜ੍ਹਾ ਹੈ। ਪਰ ਜਦੋਂ ਇਹਨਾਂ ਨੇ ਆਪਦਾ ਰੋਸ ਪ੍ਰਗਟ ਕਰਿਆ, ਵਾਪਸੀ ਜਾਣ ਦੀ ਕੋਸ਼ਿਸ਼ ਕਰੀ, ਤਾਂ ਇਹਨਾਂ ਨੂੰ ਬੁਲਾਇਆ ਗਿਆ। ਉੱਥੇ ਹੀ ਕਿਸੇ ਨਾ ਕਿਸੇ ਇਹਨਾਂ ਨੂੰ ਲੱਗਿਆ ਵੀ ਡੇਰਾ ਮੁਖੀ ਵੀ ਜਦੋਂ ਮਿਲਣ ਗਏ ਪਹਿਲੀ ਵਾਰ, ਉਹਨਾਂ ਨੂੰ ਵੀ ਨਹੀਂ ਸੀ ਮਿਲਣ ਦਿੱਤਾ।
ਹਾਂਜੀ।
ਉਹਨਾਂ ਨੂੰ ਵੀ ਕਾਫੀ ਟਾਈਮ ਬਾਹਰ ਖੜ੍ਹਾ ਕੇ ਰੱਖਿਆ। ਜਦੋਂ ਉਹਨਾਂ ਦੇ ਭਗਤ ਉੱਥੋਂ ਦੇ ਆ, ਉਹ ਪਹੁੰਚ ਗਏ ਕਾਫੀ ਵੱਡੀ ਤਾਦਾਦ ਦੇ ਵਿੱਚ, ਜਦੋਂ ਉੱਥੇ ਆ ਕੇ ਬੈਠ ਗਏ ਭਗਤ, ਤੇ ਉਹਨਾਂ ਨੇ ਕਿਹਾ ਜੀ ਚੰਗਾ ਫਿਰ ਮੈਂ ਵਾਪਸ ਚੱਲਾਂ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਤਾਂ ਇਹਨਾਂ ਦੀ ਭਾਜੜ ਪੈ ਗਈ ਵੀ ਦੇਖੀ ਕਿਤੇ ਮਾਹੌਲ ਖਰਾਬ ਨਾ ਹੋ ਜੇ ਹੋਰ, ਤਾਂ ਉਹਨਾਂ ਨੇ ਤੁਰੰਤ ਉਹਨਾਂ ਦੇ ਮਿਲਣ ਦਾ ਪ੍ਰਬੰਧ ਕਰਿਆ।
ਠੀਕ ਹੈ ਜੀ।
ਹੁਣ ਫੇਰ ਜਦੋਂ ਮੰਨ ਕੇ ਚੱਲੋ ਵੀ ਉਹਨਾਂ ਦੀ ਜ਼ਮਾਨਤ ਹੋਈ ਆ, ਉਸ ਤੋਂ ਕੁਝ ਸਮਾਂ ਪਹਿਲਾਂ ਮਿਲ ਕੇ ਆਇਆ।
ਹਾਂਜੀ।
ਇਸ ਨੂੰ ਇਹ ਵੀ ਲਿਆ ਜਾਂਦਾ ਵੀ ਕਿਤੇ ਨਾ ਕਿਤੇ ਅਦਾਲਤਾਂ ਦੇ ਉੱਪਰ ਸਿਆਸਤ ਦਾ ਪ੍ਰਭਾਵ ਪਾਇਆ ਗਿਆ। ਪੈ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਿਹੜੀ ਅਦਾਲਤਾਂ ਨੇ ਉਹਦੇ ਵਿੱਚ ਇਨਸਾਨ ਬੈਠੇ ਉਹ ਵੀ ਤਾਂ ਕਿਸੇ ਨਾ ਕਿਸੇ ਧਰਮ ਨਾਲ ਜੁੜਿਆ ਜਾਂ ਹੋਰ ਆ। ਬਾਕੀ ਰਾਜਨੀਤੀ ਹੈ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਕਿੱਧਰ ਨੂੰ ਚੱਲਦੀ ਰਹਿੰਦੀ ਹੈ। ਹਾਂ, ਜੇ ਸਹੀ ਪਾਰਟੀ ਉਹਨਾਂ ਦਾ ਫਾਇਦਾ ਲੈਣ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਦਾ ਬਹੁਤ ਵੱਡਾ ਫਾਇਦਾ ਹੋ ਜੂ, ਕਿਉਂਕਿ ਇੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਡੇਰੇ ਨਾਲ ਜੁੜੇ ਆ। ਔਰ ਬੇਸ਼ੱਕ ਇਹ ਡੇਰੇ ਦੇ ਪਹਿਲਾਂ ਜਿਹੜੇ ਮੁਖੀ ਰਹੇ ਨੇ ਉਹ ਕਾਂਗਰਸ ਪਾਰਟੀ ਨਾਲ ਜੁੜੇ ਹੁੰਦੇ ਸੀ।
ਠੀਕ ਹੈ ਜੀ।
ਉਹ ਵੈਸੇ ਖੁੱਲ੍ਹ ਕੇ ਕਿਸੇ ਪਾਰਟੀ ਦੇ ਵਿੱਚ ਹੀ ਹੈ। ਢਿੱਲੋਂ ਸਾਹਿਬ ਵੀ ਪਹਿਲਾਂ ਆਏ ਆ, ਜਿਵੇਂ ਸੁਖਬੀਰ ਬਾਦਲ ਦੀ ਮਾਤਾ ਜੀ ਦੇ ਭੋਗ 'ਤੇ ਆਏ ਆ, ਹੋਰ ਉਸ ਟਾਈਮ ਵੀ ਉਹਨਾਂ ਨੇ ਮੀਡੀਆ ਦੇ ਕੈਮਰੇ ਸਾਰੇ ਬੰਦ ਕਰਾ ਦਿੱਤੇ ਸੀ, ਪਰ ਉਹ ਬਾਦਲ ਪਰਿਵਾਰ ਨਾਲ ਪਹਿਲੇ ਦਿਨੋਂ ਹੀ ਜੁੜੇ ਹੋਏ ਨੇ।
ਠੀਕ ਹੈ ਜੀ। ਠੀਕ ਹੈ।
ਲਾਸਟ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਸੀ 22 ਦੇ ਵਿੱਚ, ਉਹ ਹਲਕਾ ਰਾਮਪੁਰਾ ਫੂਲ ਵਿਖੇ ਵੀ ਆਏ ਸੀ ਔਰ ਉਹਨਾਂ ਦੇ ਡੇਰੇ ਦੇ ਵਿੱਚ ਬਕਾਇਦਾ ਗੁਰਪ੍ਰੀਤ ਸਿੰਘ ਕਾਂਗੜ ਜਦੋਂ ਉਸ ਸਮੇਂ ਦੇ ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਸੰਗਤ ਵਿੱਚ ਦੀ ਦਰਸ਼ਨ ਵੀ ਦਿੱਤੇ ਸੀ।
ਠੀਕ। ਨਹੀਂ ਦੇਖੀਏ ਤਾਂ ਹਾਂਜੀ।
ਪਰ ਮੈਂ ਉਹੀ ਗੱਲ ਦੱਸ ਰਿਹਾ ਵੀ ਪਰ ਗੁਰਪ੍ਰੀਤ ਸਿੰਘ ਕਾਂਗੜ ਤੋਂ ਉਹ ਮੌਕਾ ਕੈਸ਼ ਨਹੀਂ ਕੀਤਾ ਗਿਆ।
ਠੀਕ ਹੈ ਜੀ।
ਜੇ ਉਹ ਕਿਤੇ ਉਹ ਲਾਉਂਦੇ ਵੀ, ਕਿਉਂ ਹੁਣ ਉਹ ਤਾਂ ਖੁੱਲ੍ਹ ਕੇ ਅਨਾਉਂਸ ਕਰਦੇ ਨੇ ਵੀ ਕਿਹੜੀ ਪਾਰਟੀ ਨੂੰ ਪਾਉਣਾ, ਪਰ ਉਹ ਇੱਕ ਹਿੰਟ ਸੀ ਵੀ ਉਹਨਾਂ ਨੇ ਦਿਖਾਇਆ ਸੀ ਵੀ ਭਾਈ ਇਹ ਮੇਰੇ ਨਾਲ ਆ ਵੀ ਕਰ ਦੋ, ਪਰ ਗੁਰਪ੍ਰੀਤ ਸਿੰਘ ਕਾਂਗੜ ਤੋਂ ਮੌਕਾ ਕੈਸ਼ ਨਹੀਂ ਕੀਤਾ ਗਿਆ। ਹੁਣ ਅਕਾਲੀ ਦਲ ਇਹਨੂੰ ਕਿੰਨਾ ਕੁ ਕੈਸ਼ ਕਰ ਪਾਉਂਦੀ ਹੈ, ਇਹ ਤਾਂ ਅਕਾਲੀ ਦਲ ਤੇ ਡਿਪੈਂਡ ਕਰਦਾ ਨਾ ਵੀ ਉਹ ਇਸ ਰਿਲੇਸ਼ਨ ਨੂੰ ਕਿਸ ਹੱਦ ਤੱਕ ਲੈ ਕੇ ਜਾਂਦੀ ਹੈ। ਪਹਿਲਾਂ ਹੁਣ ਡੇਰਾ ਮੁਖੀ ਸਰਸੇ ਵਾਲਾ ਵੀ ਰਿਹਾ, ਅਕਾਲੀ ਦਲ ਨੇ ਦਬਕੇ ਕੈਸ਼ ਕਰਿਆ ਸੀ ਉਹਨਾਂ ਨੂੰ।
ਠੀਕ ਹੈ ਜੀ।
ਕਿਤੇ ਨਾ ਕਿਤੇ ਅਕਾਲੀ ਦਲ ਦੀ ਜਿੱਤ 'ਚ ਹਰ ਵਾਰ ਡੇਰਾ ਸਰਸੇ ਦਾ ਵੀ ਅਹਿਮ ਰੋਲ ਹੁੰਦਾ ਸੀ। ਇਸ ਤਰ੍ਹਾਂ ਹੁਣ ਉਹ ਕੈਸ਼ ਕਰਨਾ ਜਾਣਦੇ ਸੀ, ਉਹਨੇ ਕੈਸ਼ ਕੀਤਾ। ਹੁਣ ਉਹ ਇਸ ਨੂੰ ਕਿਵੇਂ ਕੈਸ਼ ਕਰਦੇ ਆ? ਜਾਂ ਡੇਰਾ ਮੁਖੀ ਅਕਾਲੀ ਦਲ ਨਾਲ ਹੀ ਰਹਿਣਗੇ, ਜਾਂ ਕੱਲ੍ਹ ਨੂੰ ਇਹ ਵੀ ਚਰਚਾ ਦੇ ਵਿੱਚ ਵੀ ਸੁਣਿਆ ਸੀ ਵੀ ਉਹ ਕਿਸੇ ਪਾਰਟੀ 'ਚ ਜਾ ਸਕਦੇ ਆ, ਹੋ ਸਕਦਾ ਉਹਨਾਂ ਨੂੰ ਕੋਈ ਵੱਡਾ ਅਹੁਦਾ ਵੀ ਦਿੱਤਾ ਜਾ
ਵੈਸੇ ਤਾਂ ਗੱਲ ਕਰੀਏ ਸੀਐਮ ਐਲਾਨ ਦੀ ਜਿਹੜੀ ਮਤਲਬ ਗੱਲ ਕਹੀ ਗਿਆ, ਨਹੀਂ ਪਤਾ ਕਿਹੜੀ ਪਾਰਟੀ ਵੱਲੋਂ ਸੀਐਮ ਦਾ ਚਿਹਰਾ ਹੋ ਸਕਦੇ ਨੇ, ਇਸ ਦੇ ਵਿੱਚ ਕਿੰਨਾ ਕੁ ਸੱਚ ਹੈ?
ਦੇਖੋ, ਇਹਦੇ 'ਚ ਹਜੇ ਕੋਈ ਹੈ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਕੁਛ ਹੀ ਕਿਹਾ ਜਾ ਸਕਦਾ, ਕੋਈ ਅਫਵਾਹਾਂ ਵੀ ਹੋ ਸਕਦੀਆਂ ਨੇ। ਨਵੀਂ ਪਾਰਟੀ ਹੈ, ਨਵੀਂ ਪਾਰਟੀ ਆ ਰਹੀ ਹੈ BJP Punjab ਦੇ ਵਿੱਚ, ਹੋ ਸਕਦਾ ਉਹ ਵੀ ਉਹਨਾਂ ਨੂੰ ਜੋੜ ਲੈਣ ਆਪਦੇ ਦੇ ਵਿੱਚ, ਜਾਂ ਕੋਈ ਹੋਰ ਪਾਰਟੀ ਉਹਨਾਂ ਦੀ ਕਰ ਲੇ। ਪਰੰਤੂ ਰਾਜਨੀਤੀ ਦੇ ਵਿੱਚ ਆਉਣਾ ਕਿਤੇ ਨਾ ਕਿਤੇ ਜੇ ਪਾਰਟੀ ਨੂੰ ਫਾਇਦਾ ਹੋਊਗਾ ਤਾਂ ਉਹਦਾ ਕਿਤੇ ਨਾ ਕਿਤੇ ਡੇਰੇ ਨੂੰ ਨੁਕਸਾਨ ਹੋਊਗਾ, ਕਿਉਂਕਿ ਜਿਹੜੀ ਡੇਰੇ ਨਾਲ ਸੰਗਤ ਜੁੜੀ ਹੈ ਉਹ ਡੇਰੇ ਨੂੰ ਉਹਨੂੰ ਆਤਮਾ ਗਿਆਨ ਨੂੰ ਲੈ ਕੇ ਜੁੜੀ ਹੈ, ਨਾ ਕਿ ਉਹ ਪਾਰਟੀਬਾਜ਼ੀ ਜਾਂ ਕੋਈ ਹੋਰ ਫਾਇਦੇ ਨੂੰ ਲੈ ਕੇ ਜੁੜੀ।
ਠੀਕ ਹੈ। ਕਿ ਮਤਲਬ ਆਪਾਂ ਜੇ ਦੇਖੀਏ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਕਿਤੇ ਨਾ ਕਿਤੇ ਖਮਿਆਜਾ ਭੁਗਤਣਾ ਪੈ ਸਕਦਾ ਕਿ ਕੱਲ੍ਹ gurindersinghdhillon ਨੇ ਜੀ ਨਿਊਜ਼ ਦੇ ਵਿੱਚ ਵੀ ਕਿਹਾ, ਪ੍ਰਿੰਟ ਮੀਡੀਆ ਜਿਹੜਾ ਸੋਸ਼ਲ ਮੀਡੀਆ ਖੜ੍ਹਾ ਸੀ, ਉੱਥੇ ਪੱਤਰਕਾਰ ਖੜ੍ਹੇ ਸੀ, ਉਹਨਾਂ ਅੱਗੇ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਲਜ਼ਾਮ ਲਾਏ ਨੇ ਕਿ 540 ਕਰੋੜ ਦਾ ਲਾਇਆ, DIA ਦਾ ਲਾਤਾ, 790 ਕਰੋੜ ਦੀ ਜਿਹੜੀ ਜ਼ਮੀਨ 1000 ਕਰੋੜ ਦੀ ਬਾਹਰ, ਉਹ ਸਾਰੇ ਇਲਜ਼ਾਮ ਜਿਹੜੇ ਉਹ ਬੇਬੁਨਿਆਦ ਨੇ, ਝੂਠੇ ਨੇ। ਔਰ ਦੂਜੇ ਪਾਸੇ ਮੋਦੀ ਸਾਹਿਬ ਵੀ ਅੱਗੇ ਗਏ ਨੇ, ਕਿ ਇਸ ਨਾਲ ਆਮ ਆਦਮੀ ਪਾਰਟੀ ਨੂੰ ਅੱਗੇ ਆਪਣੇ ਵਿਧਾਨ ਸਭਾ ਚੋਣਾਂ 'ਚ ਨੁਕਸਾਨ ਹੋ ਸਕਦਾ?
ਹੋ ਸਕਦਾ ਜੀ। ਪਹਿਲੀ ਗੱਲ ਤਾਂ ਇਹ ਦੇਖੋ ਵੀ ਪਹਿਲੀ ਵਾਰ ਹੋਇਆ ਵੀ ਰਾਧਾ ਸੁਆਮੀ ਡੇਰਾ ਦੇ ਮੁਖੀ ਮੀਡੀਆ ਦੇ ਰੂਬਰੂ ਹੋਏ।
ਠੀਕ ਹੈ ਜੀ।
ਉਹਨਾਂ ਨੇ ਚਾਹੇ ਮਜੀਠੀਆ ਨਾਲ ਲਿੰਕ ਨੂੰ ਲੈ ਕੇ ਕਰਿਆ ਜਾਂ ਅੰਦਰ ਉਹੀ ਗੱਲਬਾਤ ਨੂੰ ਲੈ ਕੇ ਆਪਦੇ ਵਿਚਾਰ ਪ੍ਰਗਟ ਕਰੇ ਜਾਂ ਹੋਰ ਗੱਲਾਂ ਨੂੰ ਲੈ ਕੇ ਉਹਨਾਂ ਨੇ ਪ੍ਰਗਟ ਕਰੇ, ਪਰ ਉਹ ਪਹਿਲੀ ਵਾਰ ਆ ਵੀ ਉਹ ਮੀਡੀਆ ਦੇ ਰੂਬਰੂ ਹੋਏ ਨੇ।
ਠੀਕ ਹੈ।
ਇਹ ਬਹੁਤ ਵੱਡੀ ਗੱਲ ਆ।
ਠੀਕ ਹੈ ਜੀ।
ਕਿਉਂਕਿ ਅੱਜ ਤੱਕ ਉਹਨਾਂ ਨੇ ਕਦੇ ਮੀਡੀਆ ਦਾ ਰੂਬਰੂ ਨਹੀਂ ਹੋਏ ਸੀ, ਖਾਸ ਕਰਕੇ ਸਿਆਸੀ ਸਵਾਲਾਂ ਦੇ ਜਵਾਬ ਤਾਂ ਉਹਨਾਂ ਨੇ ਕਦੇ ਦਿੱਤੇ ਨਹੀਂ ਸੀ।
ਹਾਂਜੀ ਹਾਂਜੀ।
ਔਰ ਜਿਹੜੇ ਵੀ ਉਹਨਾਂ ਤੇ ਇਲਜ਼ਾਮ ਲੱਗਦੇ ਆਏ ਆ ਜਾਂ ਲੱਗਦੇ ਰਹੇ ਨੇ ਜਾਂ ਆਉਣ ਵਾਲੇ ਸਮੇਂ 'ਚ ਲੱਗਦੇ ਰਹਿੰਦੇ ਆ, ਉਹ ਤਾਂ ਦੇਖੋ ਇਲਜ਼ਾਮ ਤਾਂ ਇੱਕ ਦੂਜੇ ਤੇ ਲਾਉਂਦੇ ਹੀ ਰਹਿੰਦੇ ਹੁੰਦੇ ਨੇ।
ਠੀਕ ਹੈ ਜੀ।
ਪਰ ਉਹ ਸਾਬਤ ਕਰਦੇ। ਹੁਣ ਤੁਸੀਂ ਇਲਜ਼ਾਮ ਦੀ ਗੱਲ ਕਰਦੇ ਹੋ, ਮਜੀਠੀਆ ਤੇ ਕੈਪਟਨ ਅਮਰਿੰਦਰ ਸਿੰਘ ਜਦੋਂ ਸਰਕਾਰ ਹੁੰਦੀ ਸੀ ਇੱਕ ਦੂਜੇ ਦੇ ਪੂਰਾ ਭੰਡਦੇ ਸੀ। ਉਹਨਾਂ ਨੇ ਕੈਪਟਨ ਨੂੰ ਪੂਰਾ ਭੰਡਿਆ, ਕੈਪਟਨ ਨੇ ਮਜੀਠੀਆ ਨੂੰ ਪੂਰਾ ਭੰਡਿਆ। ਪਰੰਤੂ ਜਦੋਂ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਮਜੀਠੀਆ ਨੂੰ ਪਿੰਡ 'ਚ ਵੋਟਾਂ ਦੌਰਾਨ ਗਏ, ਉੱਥੇ ਮਜੀਠੀਆ ਸਾਹਿਬ ਲਾਈਨ 'ਚ ਖੜ੍ਹੇ ਸੀ, ਇਹ ਕਹਿ ਰਹੇ ਸੀ ਵੀ ਦੇਖੋ, ਕੈਪਟਨ ਨੂੰ ਜਦੋਂ ਦੇਖਿਆ ਕਹਿੰਦੇ ਚਾਚਾ ਜੀ ਦੇ ਪੈਰੀਂ ਹੱਥ ਲਾਏ ਉਹਨਾਂ ਨੇ, ਚਾਚਾ ਜੀ ਕਹਿ ਕੇ ਕਹਿੰਦੇ ਦੇਖੋ ਮੈਂ ਲਾਈਨ 'ਚ ਖੜ੍ਹਾ, ਕਹਿੰਦਾ ਤੂੰ ਲਾਈਨ 'ਚ ਖੜ੍ਹਾ ਜੋ ਕਹੀ ਉਹਨਾਂ ਨੇ ਵੀ ਉੱਤੋਂ ਕਮੈਂਟ ਕਰਿਆ। ਪਰ ਜਾਣੀ ਕਿ ਆਪਾਂ ਨੂੰ ਲੱਗਦਾ ਵੀ ਇਹ ਲੜਦੇ ਆ ਕਰਦੇ ਆ, ਪਰ ਅੰਦਰੋਂ ਗੱਲਬਾਤ ਇੱਕੋ ਹੀ ਨਿਕਲਦੀ ਹੁੰਦੀ ਹੈ।
ਠੀਕ ਹੈ।
ਔਰ ਜਿਹੜੀ ਰਹੀ ਗੱਲ ਸਿਆਸਤ ਦੇ ਉੱਤੇ ਪ੍ਰਭਾਵ ਦੀ, ਉਹ ਡੇਰਾ ਬਿਆਸ ਦਾ ਪ੍ਰਭਾਵ ਪੂਰਾ ਪਊਗਾ ਹੀ ਪਊਗਾ। ਇਹ ਆਮ ਆਦਮੀ ਪਾਰਟੀ ਕੈਸ਼ ਕਰਦੀ ਹੈ, ਅਕਾਲੀ ਦਲ ਕੈਸ਼ ਕਰਦਾ ਜਾਂ BJP cash ਕਰਦੀ ਹੈ ਜਾਂ ਕਾਂਗਰਸ ਕਰਦੀ ਹੈ, ਉਹਨਾਂ ਦਾ ਸਮੇਂ ਦੱਸੂਗਾ।
ਠੀਕ ਹੈ ਜੀ। ਔਰ ਕਰਕਰਾ, ਜਿਹੜਾ 1 ਲੱਖ ਦਾ ਬੜਾ ਸੋਸ਼ਲ ਮੀਡੀਆ 'ਤੇ ਬਵਾਲ ਪਿਆ ਉੱਠਿਆ ਪਿਆ ਕਿ 1 ਲੱਖ ਜਿਹੜਾ ਨੌਜਵਾਨ ਪੁਲਿਸ ਮੁਲਾਜ਼ਮ ਮਾਰਨਾ ਗਾ, ਕਿ ਇਹ ਇਸ ਨੂੰ ਤੁਸੀਂ ਝੂਠੀ ਖਬਰ ਦੇਖਦੇ ਹੋ ਜਾਂ ਕਿ ਸੱਚ ਵੀ ਹੋ ਸਕਦਾ?
ਦੇਖੋ, ਇਹ 1 ਲੱਖ ਦੀ ਜਿਹੜੀ ਲਿਸਟ ਬਣਾ ਕੇ ਮਾਰਨ ਦੀ ਗੱਲ ਕਰੀ ਹੈ, ਇਹ ਅਫਵਾਹ ਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਉਹਨਾਂ ਲੋਕਾਂ ਨੇ ਫੈਲਾਈ ਹੈ ਜਿਹੜੇ ਖੁਦ ਕਿਤੇ ਨਾ ਕਿਤੇ ਕ੍ਰਿਮੀਨਲ ਉਹਦੇ ਵਿੱਚ ਜੁੜੇ ਹੋਏ ਆ, ਕਿਉਂਕਿ ਜਦੋਂ ਹੁਣ ਦਾ ਪ੍ਰਹਾਰ ਆਮ ਆਦਮੀ ਪਾਰਟੀ ਨੇ ਸ਼ੁਰੂ ਕਰਿਆ ਅਭਿਆਨ, ਉਹਨਾਂ ਨੂੰ ਲੱਗਦਾ ਵੀ ਸਾਡਾ ਵੀ ਕਿਤੇ ਨਾ ਕਿਤੇ ਬੇੜਾ ਬੰਨੇ ਲਾ ਦੇਣਗੇ ਇਹ, ਤੇ ਜੇ ਕਿਤੇ ਪਾਰ ਕਰਾ ਦਿੱਤੇ ਤਾਂ ਉਹਨਾਂ ਨੇ ਪਹਿਲਾਂ ਹੀ ਗੱਲ ਉਡਾਉਣੀ ਸ਼ੁਰੂ ਕਰਤੀ ਵੀ ਇਸ ਤਰ੍ਹਾਂ ਸਾਨੂੰ ਟਾਰਗੇਟ ਕਰਦੇ, ਲਿਸਟ ਬਣਾਈ ਵੀ ਹੈ, ਸਾਨੂੰ ਮਾਰਨਗੇ। ਠੀਕ ਆ, ਕੁਝ ਲੋਕਾਂ ਤੇ ਗੱਲ ਡਿੱਗੂਗੀ, ਕਿਉਂਕਿ ਜਿਹੜੇ ਹੈਗੇ ਆ, ਜਦੋਂ ਹੁਣ ਚੱਲਿਆ ਅਭਿਆਨ, ਕੁਝ ਲੋਕਾਂ ਦਾ ਐਨਕਾਊਂਟਰ ਹੋ ਵੀ ਚੁੱਕਿਆ, ਕੁਛ ਦਾ ਉਹ ਵੀ ਆ, ਉਹਦੇ ਵਿੱਚ ਕਈ ਵਾਰ ਆਟੇ ਦਾ ਆਪਣੇ ਲੱਗ ਵੀ ਜਾਂਦਾ ਸੀ। ਕੋਈ ਨਹੀਂ ਕਹਿੰਦੇ 84 ਵੇਲੇ ਕਿਹੜਾ ਨਹੀਂ ਹੋਏ, ਬਥੇਰੇ ਨਿਰਦੋਸ਼ ਮਰੇ ਗਏ ਸੀ। ਪਰੰਤੂ ਕੋਈ ਲਿਸਟ ਜਾਰੀ ਹੈ ਜਾਂ ਹੋਰ ਹੈ, ਇਸ ਤਰ੍ਹਾਂ ਦੀ ਕੋਈ ਗੱਲ ਇਹ 'ਚ ਕੋਈ ਸੱਚਾਈ ਨਹੀਂ ਹੈ, ਇਹ ਸਭ ਸੋਸ਼ਲ ਮੀਡੀਆ ਤੇ ਅਫਵਾਹਾਂ ਨੇ।
ਠੀਕ ਹੈ ਜੀ। ਔਰ ਜਿਹੜਾ ਇੱਕ ਸੀਐਮ ਭਗਵੰਤ ਮਾਨ ਸਾਹਿਬ ਨੇ ਜਿਹੜਾ ਪੰਜਾਬੀਆਂ ਨੂੰ ਤੋਹਫਾ ਦਿੱਤਾ ਕਿ 10 ਲੱਖ ਬੀਮੇ ਦਾ, ਪਿੱਛੇ ਜੇ ਹੁਣ ਖਬਰ ਵੀ ਆਈ ਕਿ ਇਹ 32 ਸੈਕਟਰ ਦੇ ਵਿੱਚ ਚੱਲ ਨਹੀਂ ਰਿਹਾ, ਕੀ ਲੱਗਦਾ ਕਿ ਮਤਲਬ ਇਹ ਪੂਰੀ ਤਰ੍ਹਾਂ ਸਫਲ ਹੋ ਜਾਊਗਾ?
ਨਹੀਂ, ਸਫਲਤਾ ਹੋ ਜੂ। ਇੱਕ ਸਹੀ ਗੱਲ ਕੀ ਹੈ, ਜਿਹੜਾ ਬੀਮੇ ਦਾ ਇਹ ਜਿਵੇਂ ਪਹਿਲਾਂ ਅੰਸ਼ੁਮਨ ਕਾਰਡ ਚੱਲਦਾ ਸੀ 5 ਲੱਖ ਰੁਪਏ ਦਾ, ਉਹਦੀ ਥਾਂ ਤੇ 10 ਕਰਤਾ।
ਠੀਕ ਹੈ ਜੀ।
ਉਹਦੇ 'ਚ ਕੀ ਹੈ ਵੀ ਕੁਛ ਹਸਪਤਾਲ ਜੋੜੇ ਨੇ ਹੋਰ ਆ, ਹਜੇ ਇਹ ਵੈਸੇ ਚੱਲਿਆ ਨਹੀਂ, ਹਜੇ ਤਾਂ ਕਾਰਡ ਬਣ ਹੀ ਰਹੇ ਨੇ।
ਠੀਕ ਹੈ ਜੀ।
ਦੂਜਾ ਜਿਹੜਾ ਕਈ ਥਾਂ ਤੇ ਜਿਵੇਂ ਬੋਲ ਦਿੰਦੇ ਵੀ ਪਰ ਬੰਦਾ 10 ਲੱਖ ਰੁਪਏ ਦਾ ਬੀਮਾ, ਪਰ ਬੰਦਾ ਨਹੀਂ ਹੁੰਦਾ, ਉਹ ਪਰ ਫੈਮਿਲੀ ਹੁੰਦੀ ਹੈ, ਪਰਿਵਾਰ ਹੁੰਦਾ।
ਠੀਕ ਹੈ ਜੀ।
ਪੂਰਾ ਪਰਿਵਾਰ ਆ, ਉਹਦੇ 'ਚ ਚਾਹੇ 2 ਜੀ ਹੈ ਚਾਹੇ 10 ਜੀ ਆ, ਉਹ 10 ਲੱਖ ਦਾ ਹੀ ਹੋਊਗਾ। ਮੰਨ ਲਓ ਇੱਕ ਜੀ ਦਾਖਲ ਹੋ ਗਿਆ, ਉੱਥੇ ਇਕੱਲੇ ਤੇ ਹੀ 10 ਲੱਖ ਖਰਚ ਹੋ ਚੁੱਕਿਆ, ਤਾਂ ਦੂਸਰੇ ਜੀ ਨੂੰ ਉਹਦਾ ਬੈਨੀਫਿਟ ਨਹੀਂ ਮਿਲੂਗਾ।
ਠੀਕ ਹੈ ਜੀ।
ਇੱਕ ਤਾਂ ਗੱਲ ਇਹ ਹੈ, ਕਲੀਅਰ ਹੈ। ਦੂਸਰੀ ਜਿਹੜਾ ਨਹੀਂ ਚੱਲਦਾ ਉਹ ਇਹ ਹੈ ਵੀ ਹਸਪਤਾਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਹਿੱਸਾ ਅੰਸ਼ੁਮਾਨ ਕਾਰਡ 'ਚ 10% ਦੇਣਾ ਸੀ, ਅਜੇ ਤੱਕ ਉਹਨਾਂ ਤਾਂ ਉਹੀ ਨਹੀਂ ਸੀ ਭਰਿਆ ਜਾਂਦਾ, ਤਾਂ ਕਰਕੇ ਪੰਜਾਬ 'ਚ ਅੰਸ਼ੁਮਾਨ ਕਾਰਡ ਵੀ ਬਹੁਤ ਹਸਪਤਾਲ ਨਹੀਂ ਚਲਾਉਂਦੇ ਸੀ।
ਹਾਂ, ਪੇਮੈਂਟ ਨਹੀਂ ਆ ਰਹੀ।
ਲਿਖਿਆ ਹੁੰਦਾ ਸੀ ਵੀ ਚੱਲਦਾ, ਪਰ ਉਹ ਪੰਜਾਬ, ਹਾਂ, ਦੂਸਰੀ ਸਟੇਟ ਤੋਂ ਆ ਕੇ ਲੋਕ ਇੱਥੇ ਇਲਾਜ ਕਰਾ ਲੈਂਦੇ ਸੀ, ਉਹਨਾਂ ਦਾ ਅੰਸ਼ੁਮਾਨ ਕਾਰਡ ਚੱਲਦਾ ਸੀ, ਪੰਜਾਬ ਦਾ ਨਹੀਂ ਸੀ ਚੱਲਦਾ। ਉਹਦੀ ਵਜ੍ਹਾ ਇਹੀ ਸੀ ਵੀ ਪੰਜਾਬ ਆਪਦੇ ਹਿੱਸੇ ਦੀ ਪੇਮੈਂਟ ਨਹੀਂ ਦੇ ਰਿਹਾ ਸੀ।
ਠੀਕ ਹੈ ਜੀ।
ਹੁਣ ਜਦੋਂ 10% ਨਹੀਂ ਦੇ ਸਕਿਆ, ਹੁਣ ਬਾਕੀ ਦੀ ਪੇਮੈਂਟ ਇਹ ਕਿਵੇਂ ਕਰਨਗੇ? ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਹਸਪਤਾਲਾਂ ਦੇ ਵਿੱਚ ਹੁੰਦੀ ਹੈ ਮਰੀਜ਼ਾਂ ਨਾਲ, ਅਸੀਂ ਸਾਡੇ ਨਾਲ ਵੀ ਪਿੱਛੇ ਜੇ ਅਸੀਂ ਖੁਦ ਬਹੁਤ ਗਏ ਆ ਏਮਜ ਹਸਪਤਾਲ ਬਠਿੰਡੇ, ਵੀ ਕਹਿ ਨੂੰ ਉੱਥੇ ਕਾਰਡ ਦੇ ਉੱਤੇ ਇਲਾਜ ਆ 5 ਲੱਖ ਦਾ ਜਾਂ 10 ਲੱਖ ਦਾ।
ਠੀਕ ਹੈ ਜੀ।
ਪਰੰਤੂ ਉਹ ਇਹ ਨਹੀਂ ਹੁੰਦਾ, ਉਹ ਡਾਕਟਰ ਤੈਅ ਕਰਦਾ ਕਿੰਨੇ ਦਾ ਨਾ।
ਅੱਛਾ ਜੀ।
ਮੈਂ ਤੁਹਾਨੂੰ ਦੱਸਦਾ, ਮੇਰੀ ਸਿਸਟਰ ਦਾਖਲ ਸੀ, ਉਹਨਾਂ ਦਾ ਆਪਰੇਸ਼ਨ ਹੋਇਆ, ਉੱਥੇ ਅੰਸ਼ੁਮਾਨ ਕਾਰਡ ਦੇ ਉੱਪਰ ਅਸੀਂ ਇਲਾਜ ਚਲਾਇਆ, ਉਹ ਡਾਕਟਰ ਨੇ ਪਤਾ ਜੀ 38,000 ਰੁਪਈਆ। ਤੁਸੀਂ ਮੰਨੋਗੇ ਵੀ 38,000 ਦੇ ਵਿੱਚੋਂ ਮੇਰੇ ਖਿਆਲ 27-28,000 ਦੀਆਂ ਤਾਂ ਦਵਾਈਆਂ, ਬਾਕੀ 10,000 ਡਾਕਟਰ ਨੇ ਖਰਚਾ ਆਪਦਾ ਪਤਾ।
ਠੀਕ ਹੈ ਜੀ।
ਦਵਾਈਆਂ ਵੀ ਕਈ ਗੁਣਾ ਮਹਿੰਗੀਆਂ ਸੀ ਅੰਦਰੋਂ, ਔਰ ਸਿਰਫ 28,000 ਦੀ ਸਹੂਲਤ ਮਿਲੀ ਹੈ 5 ਲੱਖ ਦੇ ਵਿੱਚੋਂ, ਜਦ ਕਿ 1.25 ਲੱਖ 1.5 ਲੱਖ ਦੀਆਂ ਦਵਾਈਆਂ ਸਾਡੇ ਤੋਂ ਬਾਹਰੋਂ ਮੰਗਵਾਈਆਂ ਗਈਆਂ।
ਠੀਕ ਹੈ।
ਉਹਨਾਂ ਨੂੰ ਕਈ ਵਾਰ ਗਿਆ ਵੀ ਇਹਨੂੰ ਵਧਾ ਦਿਓ ਜੀ, ਹੋਰ ਕਰ ਦਿਓ, ਕਹਿੰਦੇ ਜੀ ਅਸੀਂ ਵਧਾ ਨਹੀਂ ਸਕਦੇ, ਜਦ ਕਿ ਉਹ ਇੱਕ ਆਪਰੇਸ਼ਨ ਤੋਂ ਬਾਅਦ ਦੋ ਆਪਰੇਸ਼ਨ ਹੋਰ ਕਰ ਚੁੱਕੇ ਸੀ।
ਠੀਕ ਹੈ ਜੀ।
ਉਹ ਇਸ ਤਰ੍ਹਾਂ ਲੋਕਾਂ ਦੀ ਖੱਜਲ ਖੁਆਰੀ ਬਹੁਤ ਆ। ਫਿਰ ਹੋਰ ਆ, ਤੁਸੀਂ ਉੱਥੇ ਦਵਾਈਆਂ ਲੈਣ ਵਗ ਜਾਓ, ਦਵਾਈਆਂ ਲੈਣ ਦੀ ਲਾਈਨ ਹੀ ਐਡੀ ਲੰਮੀ ਆ, ਉੱਧਰੋਂ ਤਾਂ ਕਾਲੀ ਕੱਟ ਕੇ ਆਪਰੇਸ਼ਨ ਵੀ ਹੁਣੀ ਲੈ ਕੇ ਆਓ, ਉੱਧਰੋਂ ਲਾਈਨ ਐਡੀ ਲੰਮੀ ਆ, ਕਦੇ ਬਿੱਲ ਲੈ ਕੇ ਆਓ ਜੀ, ਕਦੇ ਕੁਛ, ਕਦੇ ਡਾਕਟਰ ਦੀ ਮੋਹਰ ਲਵਾਓ, ਲੋਕ ਮਜਬੂਰ ਹੋ ਜਾਂਦੇ ਪ੍ਰਾਈਵੇਟ ਲੈਣ ਨੂੰ।
ਠੀਕ ਹੈ।
ਇਹਨਾਂ ਦਾ ਫਾਇਦਾ ਬਹੁਤ ਘੱਟ ਲੋਕ ਉਠਾ ਪਾਉਂਦੇ ਨੇ।
ਠੀਕ ਹੈ ਜੀ।
ਠੀਕ ਆ, ਜੇ ਸਰਕਾਰ ਇਹਨੂੰ ਵਧੀਆ ਚਲਾਵੇ, ਫੋਰਨ ਦੇ ਵਿੱਚ ਹੈਗਾ ਹੀ ਹੈ, ਸਰਕਾਰਾਂ ਉੱਥੇ ਫ੍ਰੀ ਟਰਾਂਸਪੋਰਟ ਆ, ਫ੍ਰੀ ਹੈਲਥ ਆ, ਫ੍ਰੀ ਐਜੂਕੇਸ਼ਨ ਆ, ਕਰ ਸਕਦੇ ਆ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ?
ਠੀਕ ਹੈ।
ਲੇਡੀਜ਼ ਸਵੇਰ ਤੋਂ ਉੱਠ ਕੇ ਸ਼ੁਰੂ ਹੁੰਦੀਆਂ ਨੇ, ਮਾਚਸ ਤੋਂ ਲੈ ਕੇ ਐਂਡ ਵਾਲੀ ਰੋਟੀ ਤੱਕ ਉਹ GST ਭਰ ਰਹੀ ਹੈ ਸਰਕਾਰਾਂ ਨੂੰ। ਹਰ ਬੰਦਾ ਸਵੇਰੇ ਉੱਠਦਾ, ਚਾਹ ਪੀਂਦਾ, ਐਂਡ ਵਾਲੀ ਦੁੱਧ ਪੀਂਦਾ, ਉਸ ਤੋਂ ਲੈ ਕੇ ਸਵੇਰ ਤੋਂ ਲੈ ਕੇ ਰਾਤ ਤੱਕ GST ਭਰ ਰਿਹਾ ਸਰਕਾਰਾਂ ਨੂੰ। ਫਿਰ ਸਰਕਾਰਾਂ ਇੰਨੀਆਂ ਕੁ ਸਹੂਲਤਾਂ ਕਿਉਂ ਨਹੀਂ ਦੇ ਸਕਦੀਆਂ?
ਠੀਕ ਹੈ ਜੀ।
ਕੋਈ ਵੱਡੀ ਗੱਲ ਨਹੀਂ, ਜੇ ਦੇਣ ਚਾਹੋ ਤਾਂ ਜਦੋਂ ਗਰੁੱਪ ਦੇ ਵਿੱਚ ਇੰਸ਼ੋਰੈਂਸ ਹੁੰਦੇ ਆ ਨਾ, ਗਰੁੱਪ ਦੇ ਵਿੱਚ ਹੈਲਥ ਕਾਰਡ ਬਣਦੇ ਆ, ਉਹਦੇ ਤੋਂ ਬਹੁਤ ਘੱਟ ਖਰਚਾ ਉਹਦਾ।
ਠੀਕ ਹੈ ਜੀ।
ਬਾਕੀ ਜਦੋਂ ਪ੍ਰਾਈਵੇਟ ਹਸਪਤਾਲਾਂ ਨੂੰ, ਹੋਸਟਲਾਂ ਨੂੰ ਐਡੀਆਂ ਐਡੀਆਂ ਸਹੂਲਤਾਂ ਦੇ ਸਕਦੇ ਹੋ ਤਾਂ ਉਹਨਾਂ ਤੋਂ ਬੈਨੀਫਿਟ ਵੀ ਲਈ ਸਕਦੇ ਨੇ।
ਠੀਕ ਹੈ ਜੀ।
ਤਾਂ ਸਰਕਾਰ ਨੂੰ ਚਾਹੀਦਾ ਵੀ ਇਹਨੂੰ ਸਹੀ ਨੀਤ ਨਾਲ ਨੀਅਤ ਤੇ ਨੀਤ ਨਾਲ ਇਹਨੂੰ ਚਲਾਇਆ ਜਾਵੇ। ਇਹ ਇਕੱਲਾ ਇੱਕ ਆਪਦਾ ਸਟੰਟ ਨਾ ਬਣਾਇਆ ਜਾਵੇ ਵੀ ਸਿਰਫ ਜਿਵੇਂ ਉਹ ਲੋਕਾਂ ਨੂੰ ਲਾਈ ਜਾਂਦੇ, ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਹੀ ਬਣਾ ਸਕਦੇ ਨੇ, ਦੂਸਰੇ ਨਹੀਂ। ਇਸ ਤਰ੍ਹਾਂ ਦਾ ਨਾ ਕਰਨ, ਔਨਲਾਈਨ ਕਰਦੇ ਨੇ ਜਾਂ ਕੋਈ ਇੱਕ ਜਗ੍ਹਾ ਬਣਾ ਦੇਣ ਵੀ ਉੱਥੋਂ ਜਾ ਕੇ ਬਣਾਓ। ਉਸ ਤੋਂ ਬਾਅਦ ਲਿਸਟ ਜਾਰੀ ਕਰਨ ਵੀ ਹਸਪਤਾਲ ਦੀ ਲਿਸਟ ਆ, ਹਸਪਤਾਲਾਂ ਨੂੰ ਆਦੇਸ਼ ਜਾਰੀ ਕਰੇ ਜਾਣ ਵੀ ਭਾਈ ਖੱਜਲ ਖੁਆਰ ਨਹੀਂ ਕਰਨਾ, ਇਹਨਾਂ ਦਾ ਇਲਾਜ ਸਹੀ ਸਹੀ ਕਰ।
ਠੀਕ ਹੈ ਜੀ। ਨਹੀਂ, ਵਿੱਚ ਐਂ ਵੀ ਹੈ ਕਿ ਜਿਹੜਾ ਹੁਣ ਕਹਿੰਦੇ ਜਿਵੇਂ ਨਰਿੰਦਰ ਮੋਦੀ ਸਾਹਿਬ ਲਗਾਤਾਰ ਕਹਿੰਦੇ ਪੀਐਮ ਆਪ ਤਾਂ ਬਣਦੇ ਆਏ ਨੇ, ਹਨਾ, ਕਿ ਇਹ ਵੀ ਕੋਈ ਇਹਨਾਂ ਦੀ ਕੋਈ ਚਾਲ ਤਾਂ ਨਹੀਂ ਜਿਹੜੇ ਹਿਸਾਬ ਨਾਲ ਕੋਈ ਡਾਟਾ ਇਕੱਠਾ ਕਰੀ ਜਾਂਦੇ ਹੁਣ ਆਧਾਰ ਕਾਰਡ ਦੇ, ਚਲੋ ਬਣਦਾ ਤਾਂ ਉਹਦੇ ਹੀ ਆ, ਆਪਾਂ ਕਹੀਏ 10 ਲੱਖ ਵਾਲਾ, ਕਿ ਕੋਈ ਇਹ ਵੀ ਛੜਯੰਤਰ ਤਾਂ ਨਹੀਂ ਹੈਗਾ ਕਿਸੇ ਹਿਸਾਬ ਨਾਲ ਕੋਈ ਡਾਟਾ ਵੀ ਇਕੱਠਾ ਕਰੀ ਜਾਂਦੇ ਹੁਣ?
ਇਹ ਡਾਟਾ ਇਕੱਠਾ ਕਰਨ ਵਾਲੀ ਕੋਈ ਗੱਲ ਨਹੀਂ, ਡਾਟੇ ਤਾਂ ਇਹਨਾਂ ਕੋਲ ਪਹਿਲਾਂ ਤੋਂ ਆਲਰੇਡੀ ਹੈਗਾ, ਜਦੋਂ ਆਪਣੇ ਅੰਸ਼ੁਮਨ ਕਾਰਡ ਬਣੇ, ਆਪਣੇ ਰਾਸ਼ਨ ਕਾਰਡ ਬਣੇ ਵੀ ਆ ਜਾਂ ਕੋਈ ਵੀ ਹੈ, ਕਿਉਂਕਿ ਜਦੋਂ ਤੋਂ ਡਿਜੀਟਲ ਇੰਡੀਆ ਕਰਿਆ ਉਹਦਾ ਹਜੇ ਆਪਾਂ ਨੂੰ ਫਾਇਦਾ ਘੱਟ ਹੋਇਆ, ਨੁਕਸਾਨ ਜ਼ਿਆਦਾ ਹੋਇਆ, ਕਿਉਂਕਿ ਆਪਣਾ ਸਾਰਾ ਡਾਟਾ ਲੀਕ ਹੋ ਚੁੱਕਿਆ।
ਠੀਕ। ਠੀਕ ਹੈ। ਅੱਛਾ ਜੀ।
ਆਪਣੇ ਕੋਲ ਕੀ ਹੈਗਾ, ਕੀ ਖਰੀਦ ਰਹੇ ਹੈ, ਕੀ ਵੇਚ ਰਹੇ ਹੈ, ਕਿੰਨੇ ਆਪਣੇ ਖਾਤੇ 'ਚ ਪੈਸੇ ਹੈ, ਕਿੰਨੇ ਆਪਾਂ ਮੋਬਾਈਲ ਨੰਬਰ ਯੂਜ਼ ਕਰਦੇ ਆ, ਐਵਰੀਥਿੰਗ ਸਭ ਡਿਟੇਲ ਇਹਨਾਂ ਕੋਲ ਹੈਗੀ, ਇਹਨਾਂ ਕੋਲ ਹੈਗੀ, ਪ੍ਰਾਈਵੇਟ ਕੰਪਨੀ ਕੋਲ।
ਸਾਰੀ ਡਿਟੇਲ। ਠੀਕ ਹੈ।
ਤੁਸੀਂ ਫੇਸਬੁੱਕ ਖੋਲ੍ਹੋ, WhatsApp ਕਰੋ ਤੇ ਇੱਕ ਚੀਜ਼ ਭਰ ਲਓ ਵੀ ਮੈਂ ਗੱਡੀ ਦੇਖਣੀ ਹੈ, ਤੁਹਾਡੇ ਕੋਲ ਫੋਨ ਵੀ ਆਉਣੇ ਸ਼ੁਰੂ ਹੋ ਜਾਣਗੇ, ਤੁਹਾਨੂੰ ਇਸ਼ਤਿਹਾਰ ਵੀ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਇੱਕ ਮਿੰਟ 'ਚ ਤੁਸੀਂ ਵਿਕ ਗਏ, ਇੱਕ ਮਿੰਟ 'ਚ ਤੁਹਾਨੂੰ ਵੇਚਤਾ ਵੀ ਆਹ ਬੰਦੇ ਨੇ ਕਾਰ ਲੈਂਦਾ ਇਸ ਚੱਕਾ, ਉਹ ਭਰਾਈ ਨੂੰ ਸ਼ੁਰੂ ਹੋ ਜਾਣਗੇ ਜੀ, ਉਹਦੀ ਇੱਕ ਮਿੰਟ 'ਚ ਵਿਕ ਜਾਂਦੇ ਜੀ ਤੁਸੀਂ।
ਠੀਕ ਹੈ। ਠੀਕ ਹੈ ਜੀ। ਉਹ ਬਾਰ ਬਾਰ ਤੁਹਾਨੂੰ ਆਫਰਾਂ ਦੇਈ ਜਾਣਗੇ। ਠੀਕ ਹੈ ਜੀ।
ਇਹ ਡਾਟਾ ਤਾਂ ਇਹਨਾਂ ਕੋਲ ਪਹਿਲਾਂ ਹੀ ਡਾਟਾ ਡੂਟਾ ਇਕੱਠਾ ਕਰਨ ਦੀ, ਉਹ ਤਾਂ ਇੱਕ ਚੱਲ ਪੈਂਦੇ ਆ ਵੀ ਐਂ ਹੋ ਜਾਊਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਔਰ ਕਰਕਰਾ ਜੀ, ਮੇਰਾ ਲਾਸਟ ਸਵਾਲ ਕਿ ਰਾਮਪੁਰਾ ਨਗਰ ਕੌਂਸਲ ਦਾ ਪਿਛਲੇ ਦਿਨੀ ਬਹੁਤ ਜ਼ਿਆਦਾ ਬਵਾਲ ਪਿਆ ਜਿਹੜੀਆਂ ਪਰਚੀਆਂ ਨੂੰ ਲੈ ਕੇ ਕਿ ਲੱਖਾਂ ਕਰੋੜਾਂ ਰੁਪਏ ਦਾ ਘਟਾਲਾ ਸਾਹਮਣੇ, ਪਰ ਹੁਣ ਦੇਖਦੇ ਹਾਂ ਕਿਤੇ ਨਾ ਕਿਤੇ ਉਹ ਗੱਲ ਠੰਡੀ ਵੀ ਪੈ ਗਈ ਕਿ ਅੰਦਰੋਂ ਅੰਦਰ ਕਿਤੇ ਪਾਸੇ ਨਿਬੇੜ ਦਿੱਤਾ ਇਹਨਾਂ ਨੇ ਸਾਰਾ ਕੰਮ।
ਉਹ ਆਪਾਂ ਪਹਿਲਾਂ ਵੀ ਤੁਹਾਨੂੰ ਇੱਕ ਆਪਣੀ ਇੰਟਰਵਿਊ 'ਚ ਦੱਸਿਆ ਸੀ ਵੀ ਇੱਕ ਫਾਰਮੈਲਿਟੀ ਸ਼ੁਰੂ ਕਰਤੀ ਇਹਨਾਂ ਨੇ, ਇੱਕ ਆਡਿਟ ਵਿਭਾਗ ਦੀ ਟੀਮ ਨੂੰ ਬੁਲਾ ਕੇ ਬਿਠਾ ਰੱਖਿਆ, ਮੇਰਾ ਖਿਆਲ ਉਹ ਮਹੀਨੇ ਵਾਂਗੂ ਹੋ ਗਏ ਬੈਠਿਆਂ ਨੂੰ, ਉਹਦੇ 'ਚ ਨਿਕਲਣਾ ਕੱਖ ਨਹੀਂ, ਕਿਉਂਕਿ ਉਹ ਦੱਸ ਚੁੱਕੇ ਵੀ ਉਹੀ ਚੀਜ਼ਾਂ ਉਹ ਰਜਿਸਟਰ ਫਰੋਲੀ ਜਾਂਦੇ ਆ, ਕਾਪੀਆਂ ਦੇਈ ਜਾਂਦੇ ਨੇ, ਉਹ 'ਚ ਤਾਂ ਕਪੜਾ ਨਿਕਲਣਾ ਹੀ ਨਹੀਂ, ਲੋਕ ਉਹ ਵੀ ਖੱਜਲ ਖੁਆਰ ਹੋ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਕੱਲ੍ਹ ਜਾ ਕੇ ਆਏ ਹਾਂ, ਅਸੀਂ ਪਹਿਲਾਂ 2 ਮਹੀਨੇ ਪਹਿਲਾਂ ਗਏ ਸੀ ਉਹ ਸਭ ਕੋਲੇ ਵੀ ਆਹ ਪਰਚੀਆਂ ਅਸੀਂ ਪਤਾ ਕਰਨੀਆਂ ਵੀ ਸਹੀ ਆ ਕਿ ਗਲਤ ਆ। ਉਹ ਕਹਿੰਦੇ ਜੀ ਇੱਕ ਐਪਲੀਕੇਸ਼ਨ ਲਿਖ ਦਿਓ, ਨਾਲ ਸਿੱਧਾ ਦੀਆਂ ਕਾਪੀਆਂ ਲਾ ਦਿਓ, ਅਸੀਂ ਦੱਸ ਦਾਂਗੇ। 2 ਮਹੀਨੇ ਹੋ ਗਏ ਜੀ, ਹਜੇ ਤੱਕ ਉਹ ਆਈ ਨਹੀਂ ਚੈੱਕ ਕਰ ਪਾਏ ਵੀ ਇਹ ਸਹੀ ਹੈ ਕਿ ਗਲਤ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਹਨੇ ਕਿਸੇ ਨੇ ਘਰ ਵੇਚਣਾ, NOC ਲੈਣੀ ਹੈ ਜਾਂ ਹੋਰ ਆ, ਉਹ ਖੱਜਲ ਖੁਆਰ ਹੋ ਰਹੇ ਨੇ ਇੱਥੇ, ਕਿਉਂਕਿ ਉਹ ਰਸੀਦਾਂ ਜ਼ਿਆਦਾ ਅਗਲਾ ਕਹਿੰਦਾ ਪੈਸੇ ਭਰ ਦੋ, ਨਹੀਂ ਰਸੀਦਾਂ ਤਾਂ ਦੇ ਜੋ ਚੈੱਕ ਕਰਾਂਗੇ।
ਠੀਕ ਹੈ ਜੀ।
ਔਰ ਇੰਨੇ ਕਿੰਨੇ ਕੁ ਰਜਿਸਟਰ ਨੇ ਵੀ ਤੁਹਾਤੋਂ ਚੈੱਕ ਹੀ ਨਹੀਂ ਹੋ ਰਹੀਆਂ। ਸਟਾਫ ਤੁਸੀਂ ਜਾ ਵੜੋ ਜਦੋਂ ਮਰਜ਼ੀ ਵਿਹਲੇ ਬੈਠੇ ਆ, ਕਿਉਂਕਿ ਉੱਥੇ ਇੰਨਾ ਕੰਮ ਨਹੀਂ ਹੈਗਾ ਜਿੰਨੇ ਉੱਥੇ ਸਟਾਫ ਭਰਤੀ ਹੋ ਚੁੱਕਿਆ।
ਠੀਕ ਹੈ ਜੀ।
ਔਰ ਜੇ ਕੰਮ ਕਰਨ ਨੂੰ ਕਹਿ ਦਿਓ, ਪਰਚੀਆਂ ਚੈੱਕ ਕਰਨ ਨੂੰ ਕਹਿ ਦਿਓ, ਸੀਵਰੇਜ ਪਾਣੀ ਦੇ ਬਿੱਲ ਚੈੱਕ ਕਰਨ ਨੂੰ ਕਹਿ ਦਿਓ, ਤਾਂ ਉਹਨਾਂ ਨੇ 2-2 ਮਹੀਨੇ ਅੜਕਾ ਰਹੇ ਜੀ ਤੋਂ ਸਾਫ਼ ਪਤਾ ਲੱਗ ਰਿਹਾ ਵੀ ਦਾਲ ਨਹੀਂ ਕਾਲੀ, ਦਾਲ 'ਚ ਕੁਛ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਹੈ, ਨਾ ਕੋਈ ਸਟਾਫ ਕਰਕੇ ਜੀ ਈਓ ਸਾਹਿਬ ਕਹਿਣਗੇ ਤਾਂ ਦੇਖ ਕਰਾਂਗੇ। ਤੁਸੀਂ ਹੋਰ ਦੇਖੋ, ਕਿਸੇ ਦਫ਼ਤਰ ਦੇ ਵਿੱਚ ਜਾਓ, ਤੁਸੀਂ ਆਪਦੀ ਕੰਪਲੇਂਟ ਦੇਣੀ ਹੈ ਜਾਂ ਤੁਸੀਂ ਕੋਈ ਐਪਲੀਕੇਸ਼ਨ ਦੇਣੀ ਹੈ ਤਾਂ ਰਿਸੀਵਿੰਗ ਰਜਿਸਟਰ ਲੱਗਿਆ ਜਾਂਦਾ, ਤੁਸੀਂ ਆਪਣੀ ਕੰਪਲੇਂਟ ਦਿਓ, ਰਿਸੀਵਿੰਗ ਨੰਬਰ ਲੈ ਕੇ ਚਲੇ ਜਾਓ।
ਹਾਂਜੀ।
ਪਰ ਨਗਰ ਕੌਂਸਲ ਦੇ ਵਿੱਚ ਇੱਥੇ ਵੀ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਪਿਆ ਵੀ ਈਓ ਸਾਹਿਬ ਚੈੱਕ ਕਰਨਗੇ ਵੀ ਇਹਨੂੰ ਨੰਬਰ ਲਾਉਣਾ ਕਿ ਨਹੀਂ ਲਾਉਣਾ।
ਠੀਕ ਹੈ ਜੀ।
ਮੈਂ ਇੱਕ ਦਿਨ ਈਓ ਸਾਹਿਬ ਨੂੰ ਕਿਹਾ ਸੀ, ਮੰਨ ਲਓ ਮੈਂ ਤੁਹਾਡੇ ਖਿਲਾਫ ਦੇਣੀ ਹੈ ਤਾਂ ਮੈਂ ਕਿਵੇਂ ਦੇ ਕੇ ਜਾਊਂਗਾ? ਉਹ ਤਾਂ ਤੁਹਾਨੂੰ ਪੁੱਛਣਗੇ ਵੀ ਨੰਬਰ ਲਾਉਣਾ ਕਿ ਨਹੀਂ। ਇੱਥੋਂ ਤੱਕ ਉਹ ਕਹਿੰਦੇ ਨਾਦਰਸ਼ਾਹੀ ਸਾਰਾ ਕੰਮ ਸ਼ੁਰੂ ਹੋ ਰਿਹਾ, ਨਾ ਕਿਸੇ ਨੂੰ ਕੋਈ ਦੱਸਿਆ ਜਾ ਰਿਹਾ ਤੁਹਾਡੀਆਂ ਰਸੀਦਾਂ ਸਹੀ ਹੈ ਗਲਤ ਆ। ਅਖਬਾਰ ਆਪਦੀ ਚੇਤਿਆਂ ਨੂੰ ਇਸ਼ਤਿਹਾਰ ਲਵਾਏ ਵੀ ਭਾਈ ਮਹੀਨੇ ਦੇ ਵਿੱਚ ਵਿੱਚ ਜਿਹਨੇ ਪਤਾ ਕਰਨਾ, ਮਹੀਨਾ ਤਾਂ ਬੀਤੇ ਨੂੰ ਕਿੰਨਾ ਟਾਈਮ ਹੋ ਗਿਆ, ਕਿਉਂ ਨਹੀਂ ਦੇ ਰਹੇ ਜਵਾਬ ਤੁਸੀਂ?
ਇਹ ਪ੍ਰੈਸ ਕਾਨਫਰੰਸ ਦਾ ਵੀ ਕੋਈ ਜਦੋਂ ਫੋਨ ਲਾਉਂਦੇ ਆ ਕਹਿੰਦੇ ਪੱਤਰਕਾਰਾਂ ਦਾ ਜਵਾਬ ਹੀ ਨਹੀਂ ਦਿੰਦੇ, ਜਲਦੀ ਜਲਦੀ ਫੋਨ ਪਿਕ ਕਰਦੇ।
ਜਿਹੜੇ ਤਾਂ ਦੇਖੋ ਪਿਕ ਕਰਨਗੇ ਕਿਵੇਂ, ਕਿਉਂਕਿ ਇਹਨਾਂ ਕੋਲ ਉਹਨਾਂ ਗੱਲਾਂ ਦੇ ਜਵਾਬ ਹੀ ਹੈ ਨਹੀਂ।
ਠੀਕ ਹੈ ਜੀ।
ਪ੍ਰੈਸ ਕਾਨਫਰੰਸ ਓਪਨਲੀ ਕਰਦੇ ਨਹੀਂ ਇਹ।
ਠੀਕ ਹੈ ਜੀ।
ਚੰਦ ਬੰਦਿਆਂ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਨੂੰ ਪ੍ਰੈਸ ਕਾਨਫਰੰਸ ਨਹੀਂ ਕਿਹਾ ਜਾਂਦਾ।
ਠੀਕ ਹੈ।
ਓਪਨਲੀ ਦੇਣ ਜਵਾਬ।
ਠੀਕ ਹੈ।
ਅਸੀਂ ਤਾਂ ਪੇਸ਼ ਕਰਾਂਗੇ, ਲੋਕਾਂ ਲਈ ਬੈਠੇ ਹਾਂ, ਲੋਕਾਂ ਨੂੰ ਬੁਲਾਓ। ਅਸੀਂ ਤਾਂ ਆਡਿਟ ਵਾਲਿਆਂ ਨੂੰ ਵੀ ਕਹਿੰਦੇ ਹਾਂ ਵੀ ਜੇ ਤੁਸੀਂ ਫੜਨਾ ਇੱਥੇ ਘਪਲਾ ਤਾਂ ਤੁਸੀਂ ਅਨਾਉਂਸਮੈਂਟ ਕਰਾਓ। ਜਿਵੇਂ ਹੁਣ 10 ਲੱਖ ਵਾਲੇ ਬੀਮੇ ਦੀ ਅਨਾਉਂਸਮੈਂਟ ਕਰਾਈ ਜਾਂਦੇ ਆ, ਹੁਣ ਵੀ ਤਾਂ ਰੁਪਈਏ ਖਰਚ ਕਰ ਰਹੇ ਹੋ।
ਹਾਂ, ਸਹੀ ਹੈ।
ਤੁਸੀਂ ਨਾਲ ਨਾਲ ਹੀ ਉਹਦੀ ਅਨਾਉਂਸਮੈਂਟ ਕਰਾ ਦੇਣੀ ਸੀ ਵੀ ਭਾਈ ਜਿਹਦੇ ਕੋਲ ਰਸੀਦਾਂ ਲੈ ਕੇ ਆ ਜਾਓ। ਹੁਣੀ ਨਹੀਂ ਚੈੱਕ ਕਰਦੇ ਨੇ। ਕਿਉਂ ਨਹੀਂ ਚੈੱਕ ਕਰ ਰਹੇ? ਕਿਉਂਕਿ ਕਿਤੇ ਨਾ ਕਿਤੇ ਸਾਰੇ ਇਸ ਹਮਾਮ ਦੇ ਵਿੱਚ ਨੰਗੇ ਨੇ, ਸਾਰੇ ਇੱਕ ਦੂਜੇ ਨੂੰ ਬਚਾਉਣ 'ਚ ਲੱਗੇ ਪਏ ਨੇ। ਉਹ ਚਾਹੇ ਮੌਜੂਦਾ ਲੀਡਰ ਨੇ, ਚਾਹੇ ਸਭ ਪੁਰਾਣੇ ਸੀ, ਸਾਰਿਆਂ ਦਾ ਕਿਤੇ ਨਾ ਕਿਤੇ ਇਹਦੇ ਵਿੱਚ ਯੋਗਦਾਨ ਹੈਗਾ ਹੀ ਹੈਗਾ ਇਸ ਘਪਲੇ ਦੇ ਵਿੱਚ, ਤਾਂ ਹੀ ਸਾਰੇ ਚੁੱਪ ਨੇ।
ਠੀਕ ਹੈ ਜੀ। ਠੀਕ ਹੈ। ਇੱਕ ਹੋਰ ਵੀ ਹੈ ਕਿ ਵਿਕਾਸ ਦੀ ਜੇਕਰ ਗੱਲ ਕਰ ਲਈਏ, ਆਮ ਆਦਮੀ ਪਾਰਟੀ ਨੂੰ ਸੜਕਾਂ ਲਗਾਤਾਰ ਬਣ ਰਹੀਆਂ ਨੇ। ਹੁਣ ਰਾਮਪੁਰਾ ਫੂਲ ਦੀ ਜੇਕਰ ਗੱਲ ਕਰੀਏ, ਨਾਭਾ ਮੰਡੀ ਵਾਲੇ ਪਾਸੇ ਸੜਕਾਂ ਬਣ ਗਈਆਂ, ਲੋਕ ਬਹੁਤ ਔਖੇ ਨੇ, ਬੋਲ ਵੀ ਰਹੇ ਨੇ, ਮੀਡੀਆ ਅੱਗੇ ਵੀ ਕਹਿ ਰਹੇ ਨੇ ਕਿ ਪਟਿਆਲਾ ਮੰਡੀ ਵਾਲੇ ਪਾਸੇ ਸੜਕਾਂ ਦਾ ਕਦੋਂ ਨਿਰਮਾਣ ਹੋ ਸਕਦਾ ਤੁਹਾਡੇ ਹਿਸਾਬ ਨਾਲ, ਜੇਕਰ ਗੱਲ ਹੋਈ ਹੋਵੇ ਤੁਹਾਡੀ?
ਦੇਖੋ, ਪਹਿਲਾਂ ਤਾਂ ਜਿਹੜੀਆਂ ਸੜਕਾਂ ਬਣ ਰਹੀਆਂ ਉਹ ਵੀ ਕਿਤੇ ਨਾ ਕਿਤੇ ਸਹੀ ਨਹੀਂ ਬਣੀਆਂ।
ਠੀਕ ਹੈ ਜੀ।
ਆਪਾਂ ਦੇਖਿਆ ਵੀ ਕੁਛ ਸੜਕਾਂ ਬਣੀਆਂ, ਨਾਲ ਦੀ ਨਾਲ ਟੁੱਟਣੀਆਂ ਸ਼ੁਰੂ ਹੋ ਗਈਆਂ, ਜਾਂ ਪਿੱਛੇ ਅਸੀਂ ਮੁੱਦਾ ਚੱਕਿਆ ਸੀ ਵੀ ਕੁਛ ਗਲੀਆਂ ਦੇ ਉੱਪਰ ਜਿਹੜੇ ਫਰਸ਼ ਸਾਫ਼ ਪਏ ਹੈ, ਉਹਦੇ ਉੱਪਰ ਹੀ ਇੱਟਾਂ ਦਾ ਫਰਸ਼ ਲੱਗ, ਜਦ ਕਿ ਕੁਛ ਏਰੀਆ ਜਿਹੇ ਪਏ ਹੈ ਵੀ ਜਿੱਥੇ ਅੱਜ ਤੱਕ ਨਾ ਤਾਂ ਸੀਵਰੇਜ ਪਿਆ, ਨਾ ਵਾਟਰ ਸਪਲਾਈ ਹੈ, ਸੜਕ ਤਾਂ ਬਣਨੀ ਦੂਰ ਦੀ ਗੱਲ ਆ।
ਠੀਕ ਹੈ ਜੀ।
ਜਦ ਕਿ ਇਹ ਕਾਗਜ਼ਾਂ 'ਚ ਉੱਪਰ ਦਿਖਾਉਂਦੇ ਆ ਵੀ ਸਾਡੇ ਏਰੀਆ ਦੇ ਵਿੱਚ ਜੀ 100% ਸੀਵਰੇਜ, 100% ਪਾਣੀ, 100%। ਆਓ ਸਾਨੂੰ ਅਸਲੀ ਦਿਖਾਉਣੀ ਹੈ।
ਠੀਕ ਹੈ ਜੀ।
ਖੁਦ ਨਗਰ ਕੌਂਸਲ ਦੀ ਮਾਰਕੀਟ ਆ, ਨਾਭਾ ਮੰਡੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਟਿੱਬੇ ਵਾਲੀ ਮਾਰਕੀਟ ਬੋਲਦੇ ਆ, ਜਿੱਥੋਂ ਨਗਰ ਕੌਂਸਲ ਨੂੰ ਹਰ ਮਹੀਨੇ ਕਿਰਾਇਆ ਉਹਦਾ।
ਠੀਕ ਹੈ ਜੀ।
ਉਹ ਮੇਰਾ ਖਿਆਲ ਕੱਟੀ ਨੂੰ ਵੀ ਉਹਨੂੰ 10-15 ਸਾਲ ਹੋ ਚੁੱਕੇ ਆ।
ਅੱਛਾ ਜੀ।
ਨਾ ਤਾਂ ਉੱਥੇ ਪਾਣੀ ਦੀ ਪਾਈਪ ਪਈ ਹੈ, ਨਾ ਸੀਵਰੇਜ ਦੀ ਪਾਈਪ ਪਈ ਹੈ, ਔਰ ਨਾ ਹੀ ਉੱਥੇ ਗਲੀ ਬਣਾਈ ਹੈਗੀ ਹੈ।
ਠੀਕ ਹੈ ਜੀ।
ਨਾ ਕੋਈ ਕੱਚੀਆਂ ਗਲੀਆਂ, ਉਸੇ ਤਰ੍ਹਾਂ ਹੀ ਚੱਲੀ ਜਾਂਦੀਆਂ ਨੇ। ਜਿਹੜਾ ਕੋਈ ਇਹਨਾਂ ਦਾ ਚਹੇਤਾ, ਉਹਨੂੰ ਉਹ ਕਹਿ ਦਿੰਦੇ ਵੀ ਇੱਥੇ ਬਣਾਉਣੀ ਆ, ਉਹਦੇ ਉੱਪਰ ਡਬਲ ਤੋਂ ਡਬਲ ਬਣਾਉਂਦੇ ਆ। ਕਈ ਜਗ੍ਹਾ ਜੇ ਤੁਸੀਂ ਦੇਖੋਗੇ ਵੀ ਦੂਰ ਦੂਰ ਤੱਕ ਕੋਈ ਘਰ ਹੀ ਨਹੀਂ, ਇਹਨਾਂ ਦੇ ਚਹੇਤਿਆਂ ਦੇ ਪਲਾਟ ਆ, ਉੱਥੇ ਗਲੀ ਬਣਾ ਦਿੱਤੀ ਗਈ ਹੈ।
ਠੀਕ ਹੈ ਜੀ।
ਜਾਂ ਇੱਕ ਘਰ ਆ, ਉਸ ਨੂੰ ਗਲੀ ਬਣਾ ਦਿੱਤੀ, ਜਿੱਥੇ ਪੂਰਾ ਮਹੱਲਾ ਬੈਠਾ ਉਹ ਨਹੀਂ ਦਿਖ ਰਿਹਾ ਇਹਨਾਂ ਨੂੰ। ਇੱਕ ਘਰ ਇਹ ਹੁਣ ਜਿਹੜਾ ਚੱਲ ਰਿਹਾ ਸਿਫਾਰਸ਼ੀ ਚੱਲ ਰਿਹਾ।
ਠੀਕ ਹੈ ਜੀ।
ਜੇ ਇਹਦੀ ਸਿਫਾਰਸ਼ ਹੈਗੀ ਹੈ, ਉਹਦਾ ਕੰਮ ਹੋ ਰਿਹਾ ਨਹੀਂ। ਕੁਛ ਮੰਨ ਲਓ ਆਜ਼ਾਦ ਕੌਂਸਲਰ ਜਿੱਤੇ ਸੀ ਜਾਂ ਦੂਸਰੀਆਂ ਪਾਰਟੀਆਂ ਦੇ ਜਿੱਤੇ ਸੀ, ਉਹ ਵੀ ਕਿਤੇ ਨਾ ਕਿਤੇ ਇੱਕ ਵਜ੍ਹਾ ਵੀ ਉਹਨਾਂ ਦੇ ਪਾਸੇ ਕੰਮ ਘੱਟ ਹੋ ਰਹੇ ਨੇ, ਜਿਹੜੇ ਇਹਨਾਂ ਦੇ ਆਪਦੇ ਬੰਦੇ ਆ ਉਹਨਾਂ ਦੇ ਕੰਮ ਹੋ ਰਹੇ ਨੇ। ਪਰ ਜੇ ਤੁਹਾਡੀ ਸਿਫਾਰਸ਼ ਹੈਗੀ ਤਾਂ ਤੁਸੀਂ ਕੰਮ ਕਰਾ ਲਓਗੇ, ਨਹੀਂ ਕੋਈ ਸੁਣਵਾਈ।
ਇੱਕ ਕਰਕਰਾ ਜੀ, ਜਾਂਦੇ ਜਾਂਦੇ ਲਾਸਟ ਸਵਾਲ ਮੇਰਾ ਕਿ ਸੀਐਮ ਚੰਨੀ, ਸਾਬਕਾ ਸੀਐਮ ਚੰਨੀ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਸੀਐਮ ਨਾ ਐਲਾਨਿਆ ਜਾਵੇ, ਕਿ ਇਸ ਦੇ ਲਈ ਵੀ ਕੁਝ ਕੁ ਲੀਡਰਾਂ ਦਾ ਜਿਹੜਾ ਜ਼ੋਰ ਲੱਗਿਆ ਪਿਆ, ਕੀ ਲੱਗਦਾ ਹੁਣ ਪਿੱਛੇ ਅਫਵਾਹਾਂ ਉੱਡ ਰਹੀਆਂ ਨੇ ਕਿ ਸੀਐਮ ਚੰਨੀ ਬੀਜੇਪੀ ਦੇ ਵਿੱਚ ਜਾਣਗੇ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਿਛਲੀ ਸਮੇਂ ਦੇ ਵਿੱਚ ਕਾਫੀ ਕਾਟੋ ਕਲੇਸ਼ ਸੀਗਾ ਕਾਂਗਰਸ ਦੇ ਵਿੱਚ, ਜਿਹਨੂੰ ਲੈ ਕੇ ਹਾਈ ਕਮਾਨ ਸਖਤ ਹੋਇਆ। ਉਹਨਾਂ ਨੇ ਸਾਰਿਆਂ ਨੂੰ ਬੁਲਾ ਕੇ ਇਹਨਾਂ ਨੂੰ ਟਿਕਟਕਾ ਕਰਾਇਆ ਵੀ ਤੁਸੀਂ ਆਪਦਾ ਇੱਕ ਦੂਜੇ ਦੇ ਉਲਟ ਬਿਆਨ ਨਹੀਂ ਦੇਣਾ, ਹੋਰ ਨਹੀਂ ਕਰਨਾ।
ਠੀਕ ਹੈ ਜੀ।
ਉਹ ਤੋਂ ਬਾਅਦ ਕਾਫੀ ਹੱਦ ਤੱਕ ਰਹੇ ਚੁੱਪ ਰਹੇ, ਪਰੰਤੂ ਪਿੱਛੇ ਜੇ ਕਾਂਗਰਸ ਦੀ ਰੈਲੀ ਹੋ ਕੇ ਹਟੀ ਹੈ ਵੱਡੀ, ਉਹਦੇ ਵਿੱਚ ਚੰਨੀ ਦਾ ਨਾਂ ਜਾਣਾ ਕਿਤੇ ਨਾ ਕਿਤੇ ਸਵਾਲ ਖੜੇ ਕਰਦਾ ਹੀ ਸੀ ਵੀ ਉਹ ਜਾਂ ਤਾਂ ਨਾਰਾਜ਼ ਚੱਲ ਰਹੇ ਨੇ ਜਾਂ ਕੋਈ ਹੋਰ ਕਾਰਨ ਆ।
ਠੀਕ ਹੈ ਜੀ।
ਕਿਉਂਕਿ ਜਿਹੜੀ ਕਾਂਗਰਸ ਆ, ਇਹਦੇ ਵਿੱਚ ਜਿਹੜੇ ਮੁੱਖ ਮੰਤਰੀ ਦੇ ਦਾਅਵੇਦਾਰ ਬਾਹਲੇ ਨੇ, ਸਭ ਪਾਰਟੀਆਂ ਨਾਲੋਂ ਵੱਧ ਇਹਦੇ ਵਿੱਚ ਨੇ। ਮੰਨ ਲਓ ਆਮ ਆਦਮੀ ਪਾਰਟੀ 'ਚ ਆ, ਉਹ 'ਚ ਕੋਈ ਚਿਹਰਾ ਭਗਵੰਤ ਸਿੰਘ ਮਾਨ, ਅਕਾਲੀ ਦਲ ਆ, ਉਹ 'ਚ ਸੁਖਬੀਰ ਬਾਦਲ।
ਹਾਂਜੀ।
ਠੀਕ ਹੈ ਜੀ। ਜਿਹੜੀ ਆਮ ਕਾਂਗਰਸ ਸਰਕਾਰ ਦੀ ਪਾਰਟੀ ਹੈ, ਕਾਂਗਰਸ ਦੀ ਪਾਰਟੀ ਹੈ, ਇਹਦੇ ਮੁੱਖ ਮੰਤਰੀ ਦੇ ਚਿਹਰੇ ਕਾਫੀ ਨੇ।
ਠੀਕ ਹੈ ਜੀ।
ਉਸ ਨੂੰ ਲੈ ਕੇ ਭੰਬਲ ਭੂਸਾ ਬਣਿਆ ਪਿਆ ਔਰ ਇਹ ਬਣਿਆ ਰਹੂਗਾ।
ਠੀਕ ਹੈ ਜੀ।
ਪਰ ਪਿਛਲੀ ਜਦੋਂ ਚੰਨੀ ਮੁੱਖ ਮੰਤਰੀ ਬਣੇ ਸੀ, ਉਦੋਂ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਹੱਥ ਸੀ ਇਹਨਾਂ ਨੂੰ ਮੁੱਖ ਮੰਤਰੀ ਬਣਾਉਣ ਦੇ ਵਿੱਚ।
ਠੀਕ ਹੈ ਜੀ।
ਤੇ ਹੁਣ ਜੇ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਨੂੰ ਮਨਾ ਲਿਆ ਤਾਂ ਚੰਨੀ ਦਾ ਵੀ ਫਰਜ਼ ਬਣਦਾ ਵੀ ਉਹ ਆਪਦੀ ਭਾਜੀ ਮੋੜੇ ਤੇ ਮੁੱਖ ਮੰਤਰੀ ਬਣਾਉਣ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਸਾਥ ਦੇਵੇ।
ਠੀਕ ਹੈ ਜੀ।
ਕਿਉਂਕਿ ਇਹ ਜੋੜੀ ਇਕੱਠੀ ਰਹੂਗੀ, ਚਾਹੇ ਇਸੇ ਪਾਰਟੀ 'ਚ ਰਹੇ ਜਾਂ ਕਿਸੇ ਹੋਰ 'ਚ ਜਾਵੇ। ਇਹ ਤੁਹਾਨੂੰ ਕਲੀਅਰ ਅੱਜ ਵੀ ਇਹ ਜਾ ਵੀ ਸਕਦੇ, ਕੋਈ ਵੱਡੀ ਗੱਲ ਨਹੀਂ ਬੀਜੇਪੀ ਦੇ ਵਿੱਚ, ਕਿਉਂਕਿ ਬੀਜੇਪੀ ਕੋਲੇ ਲੀਡਰ ਹੈ ਨਹੀਂ।
ਹਾਂ, ਸਹੀ ਹੈ।
ਜੇ ਬੀਜੇਪੀ ਨੇ ਪੰਜਾਬ ਦੇ ਵਿੱਚ ਆਉਣਾ ਤਾਂ ਉਹਨੂੰ ਲੀਡਰ ਲਿਆਉਣੇ ਪੈਣੇ ਆ।
ਮੂੰਹ ਮੰਗਿਆ BJP ਦੇ ਵਿੱਚ।
ਲੀਡਰ ਉਹਨੂੰ ਦੂਜੀ ਪਾਰਟੀਆਂ ਤੋਂ ਉਧਾਰੇ ਲੈਣੇ ਪੈਣੇ ਆ।
ਬੀਜੇਪੀ 'ਚ ਇਸ ਤਰ੍ਹਾਂ ਹੈਗਾ ਕਿ ਮੂੰਹ ਮੰਗਿਆ ਉਹਦਾ ਵੀ ਸੀਐਮ ਨੂੰ ਚੰਨੀ ਨੂੰ ਮਿਲ ਜਾਣ, ਮਿਲ ਜੇ ਕਿ ਵਗ ਜਾਣ, ਮੈਂ ਚਲੇ ਜਾਣਾ।
ਦੇਖੋ, ਬੀਜੇਪੀ ਦੇ ਵਿੱਚ ਸਾਰੇ ਅਹੁਦੇ ਖਾਲੀ ਪਿਆ। ਹੁਣ ਰਵਨੀਤ ਬਿੱਟੂ ਸੀ, ਜਦ ਕਿ ਹਾਰ ਗਏ ਸੀ, ਫਿਰ ਵੀ ਉਹਨਾਂ ਨੇ ਉਹਨੂੰ ਰੇਲ ਮੰਤਰੀ ਬਣਾ ਕੇ ਦਿਖਾਤਾ ਵੀ ਅਸੀਂ ਚਾਹੀਏ ਤਾਂ ਬੰਦੇ ਨੂੰ ਕੁਝ ਵੀ ਕਰ ਸਕਦੇ ਹਾਂ।
ਠੀਕ ਹੈ ਜੀ।
ਬੰਦੇ ਨੂੰ ਉਹਨੂੰ ਪਾਵਰ ਜਿੱਤੋਂ ਚੱਕ ਪੰਜਾਬ ਦੀ ਲੈਵਲ ਦੀ ਕੀ, ਉਹਨੂੰ ਨੈਸ਼ਨਲ ਦੇ ਸਕਦੇ ਆ।
ਲੈਵਲ ਤੱਕ ਵੀ ਲੈ ਠੀਕ ਹੈ ਜੀ।
ਨੈਸ਼ਨਲ ਲੈਵਲ ਦੀ ਪਾਰਟੀ ਪਾਵਰ ਦੇਣੀ ਬਹੁਤ ਵੱਡੀ ਗੱਲ ਹੈ। ਹਰਸਿਮਰਤ ਕੌਰ ਬਾਦਲ ਕਿਹੜਾ ਰਹੀ ਨਹੀਂ ਸੀ, ਹੁਣ ਵੀ ਫੂਡ ਪ੍ਰੋਸੈਸਿੰਗ ਮੰਤਰੀ ਬਣਾ ਰੱਖਿਆ ਸੀ।
ਠੀਕ ਹੈ ਜੀ।
ਜਦੋਂ ਆਪਦੀ ਆਈ ਤੇ ਅੱਗੇ ਤਾਂ ਉਹ ਸਭ ਕੁਝ ਕਰ ਸਕਦੇ ਆ।
ਪਿਛਲੇ ਦਿਨੀ ਹੁਣ ਤੁਸੀਂ ਮੰਨ ਲਓ ਪਿਛਲੇ ਦਿਨੀ ਡਾਕਟਰ ਨਵਜੋਤ ਸਿੰਘ ਸਿੱਧੂ ਨੇ ਵੀ ਕਾਂਗਰਸ ਤੋਂ ਅਸਤੀਫਾ ਦਿੱਤਾ। ਅਸਤੀਫਾ ਕਿਸ ਗੱਲ ਤੇ ਦਿੱਤਾ ਕਿ ਰਾਜਾ ਵੜਿੰਗ ਕਿ ਸੀਐਮ ਭਗਵੰਤ ਮਾਨ ਤੋਂ ਡਰਦਾ ਹੋਇਆ ਕਿ ਮੈਨੂੰ ਬਾਡੀਆਂ ਦੇ ਜਿਹੜਾ ਟਰਾਂਸਪੋਰਟ ਮੰਤਰੀ ਰਹੇ ਨੇ ਮੌਜੂਦਾ ਸਰਕਾਰ ਸਮੇਂ, ਕਿ ਉਹ ਬਾਡੀਆਂ ਦੇ ਕਦੇ ਫਾਈਲਾਂ ਨਾ ਖੋਲ੍ਹ ਜਾਣ, ਮੈਨੂੰ ਅੰਦਰ ਨਾ ਕਰ ਲੈਣ, ਕਿ ਉਹਨੂੰ ਲੈ ਕੇ ਸੀਐਮ ਮਾਨ ਦੇ ਨਾਲ ਰਾਜਾ ਵੜਿੰਗ ਨੇ ਸਮਝੌਤਾ ਕਰ ਲਿਆ, ਕਾਂਗਰਸ ਪਾਰਟੀ ਵੇਚਤੀ, ਕਿ ਮੈਂ ਨਵਜੋਤ ਸਿੰਘ ਨੇ ਕੌਰ ਨੇ ਜਿਹੜਾ ਅਸਤੀਫਾ ਦਿੱਤਾ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਸਭ ਪੋਲੀਟੀਕਲ ਸਟੰਟ ਨੇ। ਜਿਹੜੀ ਰਹੀ ਟਰਾਂਸਪੋਰਟ ਮੰਤਰੀ ਸਮੇਂ ਉਹਨਾਂ ਦੇ ਘਪਲੇ ਦੀ ਗੱਲ, ਉਹ ਇਹ ਇਕੱਲੇ ਇਹਨਾਂ ਦੇ ਨਹੀਂ। ਤੁਸੀਂ ਕਿਸੇ ਲਾ ਲਓ, ਬਿਕਰਮ ਮਜੀਠੀਆ ਦੇ ਲਾ ਲਓ, ਪਿਓ ਬਾਦਲ ਪਿਓ ਪੁੱਤ ਨੂੰ ਕੈਪਟਨ ਨੇ ਅੰਦਰ ਕਰਿਆ ਸੀ ਉਦੋਂ ਲਾ ਲਓ। ਸਮੇਂ ਸਮੇਂ ਨਾਲ ਇਹ ਨਿਕਲਦੇ ਆ ਤੇ ਸਮੇਂ ਨਾਲ ਹੀ ਗਾਇਬ ਹੋ ਜਾਂਦੇ ਨੇ।
ਠੀਕ ਹੈ ਜੀ।
ਇਹ ਭਵਿੱਖ ਦੀ ਕਦੇ ਵਿੱਚ ਕੈਦ ਹੋ ਜਾਂਦਾ ਵੀ ਕੀ ਹੋਇਆ। ਹੁਣ ਮਜੀਠੀਆ ਸੀ, ਮਜੀਠੀਆ ਵੇਲੇ ਪਹਿਲ ਪੂਰੀ ਸਟਰੋਂਗ, ਅਕਾਲੀ ਦਲ ਵੇਲੇ ਕੁਛ ਹੋਣਾ ਸੀ, ਫਿਰ ਕੈਪਟਨ ਨਾਲ ਉਹਨਾਂ ਦੀ ਚੰਗੀ ਸੀ ਕੁਛ, ਉਸ ਟਾਈਮ ਵੇਲੇ ਹੋਣਾ ਸੀ। ਹੁਣ ਜਦੋਂ ਅਦਾਲਤ ਉਹਨਾਂ ਨੂੰ ਪੁੱਛਦੀ ਹੈ ਵੀ ਤੁਸੀਂ ਕਿਸ ਕੋਸ ਦੇ ਵਿੱਚ ਕਰ ਰਹੇ ਹੋ, ਕੁਛ ਮਿਲਿਆ ਕੁਛ ਸਭ ਤੇ ਕੁਛ ਵੀ ਨਹੀਂ।
ਕੁਛ ਵੀ ਨਹੀਂ ਮਿਲਿਆ ਜੀ।
ਠੀਕ ਹੈ ਜੀ। ਪ੍ਰਾਪਰਟੀ ਹੈ, ਉਹਨਾਂ ਨੇ ਕਹਿੰਦਾ ਜੀ ਹੁਣ ਪਹਿਲਾਂ ਉਹਨਾਂ ਨੇ ਨਸ਼ਾ ਦਾ ਲਾਇਆ ਸੀ, ਨਸ਼ਾ ਦਾ ਖਾਰਜ ਹੋ ਚੁੱਕਿਆ ਵੀ ਉਹ ਅੱਗੇ ਨਹੀਂ ਵੱਧ ਪਾਇਆ, ਤਾਂ ਉਹਨਾਂ ਨੇ ਨਜਾਇਜ਼ ਪ੍ਰਾਪਰਟੀ ਦਾ ਲਾਤੀ ਵੀ ਨਸ਼ੇ ਦੇ ਕਾਰੋਬਾਰ 'ਚ ਬਣਾਈ, ਸਾਬਤ ਕਰ ਨਹੀਂ ਪਾ ਰਹੇ। ਕਿਉਂ? ਕਿਤੇ ਨਾ ਕਿਤੇ ਅਫਸਰਸ਼ਾਹੀ ਤਾਂ ਉਹੀ ਹੈ ਨਾ। ਹੁਣ ਸਾਬਤ ਨਹੀਂ ਕਰਦੇ, ਇਹ ਵੀ ਨਿਕਲ ਗਿਆ।
ਠੀਕ ਹੈ।
ਜਿਹੜੇ ਰਾਜਾ ਵੜਿੰਗ ਉਹ ਵੀ ਨਿਕਲ ਜਾਣਗੇ। ਹੁਣ 5 ਸਾਲ ਤਾਂ ਹੋ ਗਏ ਸਰਕਾਰ ਨੂੰ, ਹੁਣ ਕੀ ਕਰਨ? ਨਾ ਹੀ ਹੋਰ ਸਰਕਾਰ ਦੇ ਉਲਟ ਬਾਹਲਾ ਬੋਲਣ, ਉਹ ਤਾਂ ਆਪਦੇ ਤੇ ਉਲਟੀ ਚੱਲੀ ਜਾਂਦੇ ਨੇ। ਸੁਖਬੀਰ ਬਾਦਲ ਪਿਓ ਪੁੱਤ ਸੀ, ਕੈਪਟਨ ਨੇ ਜੋ ਅੰਦਰ ਜੇਲ੍ਹ ਭੇਜੇ, ਮੁੜ ਕੇ ਕਿੱਥੇ ਵੀ ਉਹ ਫਾਈਲ ਅੱਜ ਤੱਕ ਕਿਸੇ ਨੂੰ ਕੁਝ ਹੋਇਆ? ਇਹ ਸਭ ਆਪਸ ਚੱਲਦਾ ਰਹਿੰਦਾ। ਜਦੋਂ ਕਿਸੇ ਦੀ ਸਰਕਾਰ ਆ ਜਾਂਦੀ ਹੈ, ਸਰਕਾਰ ਆ ਜਾਂਦੀ ਹੈ, ਉਹ ਮਾੜਾ ਜਿਹਾ ਦਿਖਾਉਂਦਾ, ਫਿਰ ਅੰਦਰ ਗਤੀ ਸੈਟਿੰਗ ਹੋ ਜਾਂਦੀਆਂ ਨੇ, ਫਿਰ ਉਹ ਕਮਜ਼ੋਰ ਹੋ ਜਾਂਦਾ ਕੇਸ।
ਆਮ ਲੋਕ ਲੜੀ ਜਾਂਦੇ
ਆ ਮਜੀਠੀਏ ਦਾ ਸੀ, ਇਹਨੂੰ ਬਾਹਰ ਹੀ ਨਹੀਂ ਸੀ ਆਉਣ ਦੇਵਾਂਗੇ, ਇਹ ਕੁਛ ਨਹੀਂ ਕੀ ਹੋਇਆ।
ਹਾਂ ਸਹੀ, ਬਹੁਤ ਗੱਲਾਂ ਕਹੀਆਂ ਗਈਆਂ, ਹਾਲਾਂਕਿ ਉਹ ਚੀਜ਼ ਨਿਕਲੀ ਵੀ ਨਹੀਂ, ਨਾ ਉਹ ਸਾਬਤ ਹੋਈ ਹੈ।
ਕੇਜਰੀਵਾਲ ਅੰਦਰ ਗਿਆ ਸੀ, ਫਿਰ ਕਿਉਂ ਗਿਆ ਸੀ?
ਹਾਂਜੀ, ਹੁਣ ਜਿੰਨੇ ਕਾਇਮ ਮੰਨ ਲਓ ਕੇਜਰੀਵਾਲ ਸਾਹਿਬ ਗਏ ਨੇ, ਸੀਐਮ ਭਗਵੰਤ ਮਾਨ ਗਏ ਨੇ, ਜਿੰਨੇ ਵੀ ਮਤਲਬ ਪ੍ਰੋਗਰਾਮ ਕੀਤੇ ਨੇ, ਮਤਲਬ ਪੂਰਾ ਭੰਡਿਆ।
ਇਹ ਤਾਂ ਸੌਦੀ
ਕਿਸ ਦਾ ਕਹਿੰਦਾ ਕਹੂੰਦਾ ਚਿੱਟਾ ਸੌਦਾਗਰ ਭਾਈ ਅੰਦਰ ਛੱਡਤਾ।
ਪਹਿਲਾਂ ਕਹਾਵਤ ਹੁੰਦੀ ਸੀ, ਭਗਵੰਤ ਮਾਨ ਖੁਦ ਆਪਦੀਆਂ ਰੀਲਾਂ 'ਚ ਹੀ ਕਹਿੰਦੇ ਹੁੰਦੇ ਸੀ ਵੀ ਜਿਹਦੇ ਜਿੰਨੇ ਵੱਧ ਕੇਸ ਓਨਾ ਵੱਡਾ ਲੀਡਰ। ਜਿਹੜਾ ਜੇਲ੍ਹ ਕੱਟਿਆ ਆ ਉਹ ਆ ਕੇ ਲੀਡਰ ਬਣ ਜੂ, ਉਹਨੂੰ ਕੋਈ ਨਾ ਕੋਈ ਉਹਦਾ ਮਿਲੂ ਜਾਂ ਹੋਰ ਆ। ਇਹਨਾਂ ਲਈ ਤਾਂ ਇਹ ਗੋਲਡ ਮੈਡਲ ਨੇ।
ਠੀਕ ਹੈ।
ਜਿਹੜਾ ਜਿੰਨੇ ਇਹਨਾਂ ਦੇ ਕੇਸ ਪੈ ਗਏ, ਕਿੰਨੀ ਵਾਰੀ ਇਹ ਜੇਲ੍ਹ ਜਾਏ, ਇਹ ਗੋਲਡ ਮੈਡਲ ਨੇ, ਇਹ ਸਿਆਸਤ ਦੇ ਗੋਲਡ ਮੈਡਲ ਨੇ। ਉਹ ਬੰਦਾ ਉਹਨਾਂ ਉੱਪਰ ਚਲਾ ਜਾਂਦਾ, ਉਹਦੀ ਚਰਚਾ ਉਹਦੀ ਉੱਪਰ ਹੋ ਜਾਂਦੀ ਹੈ, ਉਹਦਾ ਪਾਰਟੀ ਦੇ ਵਿੱਚ ਕੱਦ ਉਹਨਾਂ ਉੱਚਾ ਹੋ ਜਾਂਦਾ।
ਠੀਕ ਹੈ।
ਰਹੀ ਗੱਲ ਪਰਚਿਆਂ ਦੀ, ਇਹ ਤਾਂ ਪੈਂਦੀ ਰਹਿੰਦੇ ਆ, ਕਾਰਵਾਈਆਂ ਦੀ ਹੈ। ਕਾਰਵਾਈ ਕਦੇ ਨਹੀਂ ਸਿਰੇ ਚੜੂ, ਕਿਉਂਕਿ ਕਾਰਵਾਈ ਸਬੂਤ ਹੀ ਨਹੀਂ ਹੁੰਦੇ।
ਹਾਂ, ਠੀਕ ਹੈ ਜੀ।
ਸਮੇਂ ਸਮੇਂ ਨਾਲ ਉਹ ਸਬੂਤ ਚੇਂਜ ਹੁੰਦੇ ਰਹਿੰਦੇ ਨੇ। ਆਪਣੇ ਤੁਸੀਂ ਲਾ ਲਓ ਬੇਅਦਬੀ ਵਾਲਾ ਮਾਮਲਾ ਕਦੋਂ ਤੋਂ ਚੱਲਿਆ ਰਿਹਾ ਜੀ? ਬਰਗਾੜੀ ਘਾਟ ਵਾਲਾ ਕਦੋਂ ਤੋਂ ਚੱਲਿਆ?
15-16 ਤੋਂ ਲਗਾਤਾਰ।
ਹਾਈ ਤੱਕ ਅਣਪਛਾਤੇ ਪੁਲਿਸ ਵਾਲੇ ਨਹੀਂ ਪਹਿਚਾਨੇ ਕਿ ਪੁਲਿਸ ਵਾਲਿਆਂ ਤੋਂ ਇਨਸਾਫ ਕਿੱਥੋਂ ਭਾਲਦੇ ਤੁਸੀਂ? ਇਹ ਕੁਛ ਨਹੀਂ ਹੋਣਾ, ਇਹੀ ਚੱਲੀ ਜਾਣਾ।
ਹਾਂ, ਠੀਕ ਹੈ।
ਸਿਆਸਤਦਾਨ ਨੇ ਜਦੋਂ ਵੋਟਾਂ ਨੇੜੇ ਆ ਗਈਆਂ, ਇਹੀ ਫਿਰ ਮੁੱਦੇ ਜੇ ਚੱਕ ਲੈਣਗੇ, ਜਦੋਂ ਵੋਟਾਂ ਹਟ ਗਈਆਂ ਫਿਰ ਠੰਡੇ ਪੈ ਜਾਣਗੇ।
3-4 ਸਾਲਾਂ ਬਾਅਦ ਫਿਰ ਚੁੱਪ ਹੋ ਜਾਣਗੇ।
ਚੱਲੀ ਜਾਣਾ ਜੀ। ਸਾਰੇ ਮੁੱਦੇ ਨਾ ਅੱਜ ਤੱਕ ਹੱਲ ਹੋਇਆ ਨਾ ਹੱਲ ਹੋਵੇ। ਬਸ ਲੋਕ ਜਾਗਰਤ ਹੋ ਜਾਣ, ਕੁਛ ਹੋ ਗਏ ਕੁਛ ਹੋ ਜਾਣ, ਵੀ ਇਹਨਾਂ ਲੀਡਰਾਂ ਮਗਰ, ਸਿਆਸਤ ਮਗਰ ਲੱਗ ਕੇ ਆਪਦਾ ਭਾਈਚਾਰਾ ਨਾ ਖਰਾਬ ਕਰਿਆ ਕਰੋ, ਆਪਦੀ ਮਿਹਨਤ ਨਾਲ ਕਮਾਓ ਤੇ ਖਾਓ।
ਠੀਕ ਹੈ, ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ। ਇਹ ਸੀਗੇ ਜੀ ਆਪਣੇ ਰਾਮਪੁਰਾ ਫੂਲ ਤੋਂ ਸੀਨੀਅਰ ਪੱਤਰਕਾਰ ਰਜਨੀਸ਼ ਕਰਕਰਾ ਜੀ, ਤੇ ਹੋਰ ਇਸੇ ਤਰ੍ਹਾਂ ਹੀ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਆਪਾਂ ਗੱਲਬਾਤ ਰਜਨੀਸ਼ ਕਰਕਰਾ ਜੀ ਨਾਲ ਆਪਾਂ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।